ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੋਪੋ, ਉਹ ਤੋਂ ਲੈ ਕੇ ਗੱਗੀ ਸੁਣੀਦਾ। ਗੱਲ ਸੁਣ ਲਓ ਮੇਰੀ ਲੋਕੋ, ਸ਼ੇਰਾਂ ਨੂੰ ਝੱਟ ਮਾਰਦਾ, ਕੰਚੀ ਲਾਉਂਦਾ ਭਾਰੇ, ਉਹਨੇ ਚੋਬਰ ਨੂੰ ਦੁਨੀਆ ਜਾਣਦੀ ਸਾਰੀ। ਉਹ ਤਾਂ ਪਾਣੀ ਸਵੀਰ ਲੱਗੀ ਨੂੰ ਮੈਨੂੰ ਪਤਾ ਲੱਗਿਆ। ਉਹਨੇ ਫਿਰ ਬਾਕੀ ਆ ਮੈਨੂੰ ਫੋਨ ਲਾ ਕੇ ਨਾ, ਸਾਡਾ ਕੋਈ ਬੰਦਾ ਥੋੜਾ ਸਹਾਰਾ ਵੀ ਸਾਡੇ ਕੋਲ ਖੜਾ ਵੀ ਉਹ ਆ ਕੇ ਲੈ ਜਾਓ।
ਨੱਚਣ ਦਾ ਕੀ ਸਿਸਟਮ ਹੁੰਦਾ ਸੀ ਵੀ ਜਦੋਂ ਨੱਚਣ ਲੱਗ ਜਾਂਦਾ ਸੀ?
ਨੱਚਣ ਬਾਜੀ ਦਾ ਮਨ ਚ ਤੋਂ ਮੈਂ ਕਬੱਡੀ ਪਰ ਹੈ ਫੂਮ ਹੀ ਸਾਰਾ ਸੂਹ ਹੀ ਮਨ ਚ ਏਦਾਂ ਹੁੰਦਾ ਵੀ ਭਾਈ ਪਹਿਲ ਲਿਆ ਵੀ ਦਰਸ਼ਕਾਂ ਨੂੰ ਖੁਸ਼ ਕਰੀਏ, ਵੀ ਦਰਸ਼ਕਾਂ ਨੂੰ ਦੇਖਣਾ ਹੈ।
ਜੋਸ਼ ਹੀ ਇੰਨਾ ਸੀਗਾ। ਹਾਂ, ਵੀ ਦਰਸ਼ਕਾਂ ਦਾ ਏਦਾਂ ਮਨੋਰੰਜਨ ਕਰਦਾ ਸੀ ਨਾ ਹੀਰੋ।
ਹਾਂਜੀ
ਜਿਹੜੇ ਬੰਦੇ ਨੇ ਇਹਦੀ ਕਬੱਡੀ ਦੇਖੀ ਆ, ਅੱਜ ਉਹ ਬੰਦੇ ਦੇਖਣਗੇ ਤਾਂ ਕਮੈਂਟ ਜ਼ਰੂਰ ਕਰਿਓ ਵੀ ਜਿਹਨੇ ਕਬੱਡੀ ਦੇਖਿਆ ਵੀ।
ਹਾਂ ਲੈ ਵੀ ਉਹ ਹਾਂ ਆਏ ਮੇਰੇ ਤਾਂ ਬੱਜੀ ਬਹੁਤ ਜ਼ੋਰ ਨਾਲ।
ਐ ਉਹ ਗਲਤ ਸੀ ਹੀਰੋ ਤੇਰੀ ਗੱਲ।
ਹਾਂ,
ਐ ਰਹਿ ਦੱਸ ਵੀ ਜਦੋਂ ਮੈਂ ਤੈਨੂੰ ਖੇਡਦੇ ਨੂੰ ਦੇਖਿਆ, ਡਰਦਾ ਡਰਦਾ ਨਹੀਂ ਸੀ, ਡਰ ਡਰ ਲੱਗਦਾ ਨਹੀਂ ਸੀ?
ਡਰ ਬ- ਡਰ ਨਾ ਸੁ- ਸੁੱਕੇ ਭਰਾ ਮੇਰਾ ਬਹੁਤ ਵੱਡਾ ਡਰ ਡਰ ਨਾਲ ਮੈਂ ਡਰੇ ਪੱਪੂ ਦੇ ਕਬੱਡੀ ਪਾਤਰੇ ਉਹ ਚੇਤਰੀ ਖਾਈ ਦੇ ਬਾਲ ਦੇ ਮੈਂ ਫੜਿਆ ਗਿਆ ਜੀ।
ਅੱਛਾ ਹੀਰੋ, ਫਿਰ ਬਾਈ ਨੇ ਤੈਨੂੰ ਅਜਮੇਰ ਨੇ ਕੀ ਗੱਲ ਆਈ ਉਹ
ਹਾਂਜੀ ਬਾਈ ਜਵੇਰ ਕਹਿੰਦਾ ਕ- ਬ- ਬੱਚਾ ਵੀ ਯਾਰ ਬਸ ਦੀ ਖੇਲ ਕਰ ਵੀ ਵੀ ਹਾਂ ਵੀ ਵੱਡੀ ਨਾ ਖੇਡੇ ਕਰ।
ਵੀ ਆਦੇ ਵਜਨ ਦੀ? ਅੱਛਾ,
ਮਤਲਬ ਆਪਾਂ ਬਾਈ ਜੀ ਸਤਵੰਜਾ ਦੀ ਸਤਾਰਾਂ ਬਾਅਦ ਚ ਸਤਾਰਾਂ ਓਪਨ ਸਤਾਰਾਂ ਵੀ ਹੌਸਲਾ ਵੱਡਾ ਹੁੰਦਾ।
ਵੀ ਹੌਸਲਾ ਵੱਡਾ ਤਾਂ ਯਾਰ ਇਹਦੀ ਬਾਂਹ ਜ਼ਰੂਰ ਫੜਿਓ ਯਾਰ, ਹਨਾ, ਕੋਈ ਵੀਜ਼ਾ ਵੂਜਾ ਲਵਾ ਦਿਓ ਬਾਹਰ ਦਾ, ਜਾਂ ਕਿਤੇ ਇਹਦਾ ਗੇੜਾ ਗੂੜੇ ਕਢਾ ਦਿਓ ਬਾਈ ਕੈਨੇਡਾ ਅਮਰੀਕਾ ਦਾ, ਹਨਾ, ਵੀ ਜੇ ਕੋਈ ਸਪਾਂਸਰ ਕਰ।
ਹਾਂ ਹੌਸਲਾ।
ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਬੈਠੇ ਹਾਂ ਲੋਪੋ ਦੀ ਗਰਾਊਂਡ ਦੇ ਵਿੱਚ ਤੇ ਅੱਜ ਤੁਹਾਨੂੰ ਦੋਸਤੋ ਇੱਕ ਐਦਾਂ ਦੇ ਸ਼ਖਸ ਨਾਲ ਮਿਲਾਉਣ ਲੱਗੇ ਹਾਂ ਜਿਹਨੂੰ ਦੇਖ ਕੇ ਅਸੀਂ, ਜਿਹੜਾ ਸਾਡਾ ਸੀਨੀਅਰ ਪਲੇਅਰ ਸੀਗਾ, ਜਿਹਨੂੰ ਦੇਖ ਕੇ ਜੀ ਖੇਡਣ ਖੇਡਣ ਲੱਗੇ ਸੀਗੇ, ਤਾਂ ਜਿਹਨੂੰ ਬੁਲਾਉਣ ਦਾ ਵੀ ਸਾਡਾ ਸੁਪਨਾ ਹੁੰਦਾ ਸੀਗਾ। ਤੇ ਹੀਰੋ ਉਦੋਂ ਸੁਪਰਸਟਾਰ ਸੀਗਾ, ਅਸੀਂ ਸ਼ੁਰੂਆਤੀ ਦੌਰ 'ਚ ਸੀਗੇ, ਹਨਾ, ਵੀ ਸ਼ੁਰੂ ਕੀਤੀ ਸੀ ਕਬੱਡੀ। ਤੇ ਹੀਰੋ ਇੱਕ ਇਦਾਂ ਦਾ ਪਲੇਅਰ ਆ, ਜਿਹੜੇ ਬੰਦਿਆਂ ਨੇ ਪੁਰਾਣਿਆਂ ਨੇ ਕਬੱਡੀ ਦੇਖੀ ਆ ਵੀ ਹੀਰੋ ਕਿੱਦਾਂ ਦਾ ਸੀਗਾ। ਇਦਾਂ ਦੇ ਅਹ, ਮੇਰੇ ਇਤਿਹਾਸ ਦੇ ਵਿੱਚ ਵੀ ਦੋ ਪਲੇਅਰ ਇਦਾਂ ਦੇ ਸੀ ਜਿਹੜੇ ਨੱਚਦੇ ਹੁੰਦੇ ਸੀਗੇ, ਇੱਕ ਖਰਾਜੀ ਪਿੱਤੋ ਵਾਲਾ, ਇੱਕ ਹੀਰੋ ਲੋਪੋ ਵਾਲਾ। ਇਹ ਦੋਨੇ ਇਦਾਂ ਦੇ ਪਲੇਅਰ ਸੀਗੇ ਜਿਹੜਾ ਜਿਹੜੇ ਦਰਸ਼ਕਾਂ ਦਾ ਇੰਨਾ ਮਨੋਰੰਜਨ ਕਰਦੇ ਸੀਗੇ, ਜਿੱਥੇ ਹੀਰੋ ਚਲਿਆ ਜਾਂਦਾ ਸੀਗਾ ਖੇਡਣ ਤੇ ਇਹਦੇ ਮਗਰ ਪੂਰਾ ਇਕੱਠ ਆਏ ਮਗਰ ਹੁੰਦਾ ਸੀਗਾ ਤੇ ਦਰਸ਼ਕ ਇਹਨੂੰ ਇੰਨਾ ਮਨਾ ਮੋਹੀ ਪਿਆਰ ਕਰਦੇ ਸੀਗੇ। ਤੇ ਅੱਜ ਉਹ ਤੁਹਾਨੂੰ ਸਮਝ ਲਓ ਵੀਹ ਪੱਚੀ ਸਾਲ ਪਿੱਛੇ ਲੈ ਜਾਣਾ ਉਹਨਾਂ ਗਰਾਊਂਡਾਂ ਦੇ ਵਿੱਚ ਤੁਹਾਡੀਆਂ ਸਾਰੀਆਂ, ਜਿਹੜੇ ਦਰਸ਼ਕ ਅਹ, ਜਿਹੜੇ ਮੇਰੇ ਵੀਰ ਦੇਖਦੇ ਸੀਗੇ ਉਹ ਉਦੋਂ ਮੈਚ ਵੀ ਉਹ ਉਹ ਤੁਹਾਨੂੰ ਸਾਰਾ ਕੁਝ ਯਾਦ ਕਰਾ ਦੇਣਾ। ਤੇ ਹੀਰੋ ਨਾਲ ਮਿਲਾਉਣਾ ਤੁਹਾਨੂੰ, ਆਜੋ। ਹੀਰੋ ਕਿਵੇਂ ਆ ਬਾਈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁੱਕੇ ਵੀਰੇ, ਤੁਹਾਡਾ ਧੰਨਵਾਦ ਕਰ ਮੇਰੇ ਕੋਲ ਚੱਲ ਕੇ ਆਏ।
ਠੀਕ ਹੈ, ਠੀਕ ਹੈ। ਹੀਰੋ ਠੀਕ ਠਾਕ ਆ ਵੀਰੇ?
ਹਾਂ ਵਧੀਆ ਸਰ।
ਤੇ ਹੀਰੋ ਫਿਰ ਜਿਹੜੀ ਅ, ਕਬੱਡੀ ਖੇਡਣੀ ਕਦੋਂ ਸ਼ੁਰੂ ਕੀਤੀ ਤੂੰ?
ਪਰ ਇਹ ਨਿੱਕੇ ਨਿੱਕੇ ਬੱਚੇ ਬੱਚੇ ਹੁੰਦੇ ਇਦਾਂ ਜੀ ਮੇਰੇ, ਉਹ ਤਾਂ ਮੈਂ ਪੰਮ ਜੀ ਪੰਮਾ ਕਿਹੜਾ ਕੈਨੇਡਾ ਹੈ, ਉਹ ਮੈਨੂੰ ਕਹਿ ਉਹ ਮੈਨੂੰ ਕਿਹਾ ਕਰ ਵੀ ਤੂੰ ਬੇਲੂ ਨੂੰ ਭਾਰਨਾ ਕਬੱਡੀਆਂ ਪਾਇਆ ਕਰ ਏਦਾਂ।
ਹਾਂ ਪੰਮਾ ਬਾਈ।
ਉਦੋਂ ਬਾਅਦ ਦੇ ਬਾਅਦ ਦੇ ਬਵੰਜਾ ਤਵੰਜਾ ਬਾਅਦ ਚ ਜਾਣੀ ਵਧੀਆ ਨਹੀਂ ਨਾਂ ਨੂੰ ਬਾਅਦ ਓਪਨ ਜੇ ਵਧੀਆ ਕਬੱਡੀਆਂ ਪਾਉਂਦੇ।
ਅੱਛਾ, ਓਪਨ ਚ ਵਧੀਆ ਕਬੱਡੀਆਂ ਪਾਉਂਦਾ ਸੀ ਨਾ।
ਹਾਂਜੀ ਹਾਂਜੀ ਹਾਂਜੀ
ਭਾਰ ਤਾਂ ਹੀਰੋ ਤੇਰਾ ਸਤਵੰਜਾ ਬਾਹਠ ਕਿਲੋ ਰਿਹਾ ਏ,
ਹਾਂ ਭਾਰ ਨਾਥ ਸੱਤ ਨਾਥ ਕਿਲੋ। ਹਾਂਜੀ ਹਾਂਜੀ ਨਹੀਂ ਬਸ ਗੌਰ ਗੁਰ ਹਣੀ ਜੀ ਉੱਦਾਂ ਹਣੀ ਜੀ।
ਵੀ ਇੰਨਾ ਹੀ ਭਾਰ ਰਿਹਾ ਏ।
ਬਾਕੀ ਆਪਣਾ ਗੱਗੀ ਬਾਈ ਬਸ ਉਹਨੂੰ ਬਥੇਰਾ ਗਿਆ ਜਿਹੜੀ ਕਿੱਦਾਂ ਹੁਣ ਪਤਾ ਹੀ ਹੁੰਦਾ ਕਿੱਦਾਂ ਹੱਥ ਮਾਰਿਆ ਹੁਣ।
ਤੇ ਜਿਹੜਾ ਹੀਰੋ ਨੇ ਗੱਗੀ ਬਾਈ ਦੀ ਗੱਲ ਕੀਤੀ ਹੈ, ਗੱਗੀ ਬਾਈ ਦਾ ਜਦੋਂ ਕੋਈ ਜ਼ਿਕਰ ਆਉਂਦਾ ਤਾਂ ਸਾਡੀਆਂ ਅੱਖਾਂ ਨਮ ਹੋ ਜਾਂਦੀਆਂ, ਸਾਡਾ ਉਸਤਾਦ ਸੀਗਾ।
ਹਾਂਜੀ
ਤੇ ਇੱਕ ਮੈਂ ਹੋਰ ਦਾ ਗੱਲ ਦੱਸਣਾ ਚਾਹੁੰਦਾ ਵੀ ਜਿਹੜਾ ਗੱਗੀ ਬਾਈ ਦੇ ਸਭ ਤੋਂ ਨੇੜੇ ਦਾ ਬੰਦਾ ਉਹ ਇਹੀ ਬੰਦਾ ਸੀ ਇਨਸਾਨ, ਹੀਰੋ ਲੋਪੋ ਵਾਲਾ, ਜਿਹਦੇ ਜਿਹਨੂੰ ਬਾਈ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਤੇ ਹਰੇਕ ਗੱਲ ਯਾਨੀ ਕਿ ਵੀ ਹੀਰੋ ਨਾਲ ਸ਼ੇਅਰ ਹੁੰਦਾ ਸੀਗਾ। ਅਕਸਰ ਹੀ ਤੁਸੀਂ ਦੇਖਿਆ ਹੋਊਗਾ ਵੀ ਜਿੱਥੇ ਜਾਂਦਾ ਸੀਗਾ ਹੀਰੋ ਨਾਲ ਹੀ ਹੁੰਦਾ ਸੀਗਾ। ਹੀਰੋ ਬਾਈ ਗੱਗੀ ਬਾਈ ਨਾਲ ਕਿੱਦਾਂ ਲਿਹਾਜ਼ ਪੈਂਦੀ ਹੈ?
ਗੱਗੀ ਬਾਈ ਬਸ ਇਦਾਂ ਹੀ ਮੇਰਾ ਨਿੱਕੇ ਹੁੰਦੇ ਦਾ ਕੁਦਰਤੀ ਗੱਲ ਹੋ ਗਈ, ਮੈਂ ਆਪਣਾ ਖੂਨ ਜਾਂ ਮਰ ਜਾਂਦਾ ਇਦਾਂ ਨਿੱਕੇ ਹੁੰਦੇ ਮੇਰਾ ਵੱਧ ਪਿਆਰ ਕਰਦਾ ਸੀ ਬਾਈ।
ਹੂੰ।
ਇਦਾਂ ਮੈਂ ਉਹਦੇ ਨਾਲ ਨੂੰ ਜਾਣ ਲੱਗਾ, ਉਦੋਂ ਵੱਧਦੀ ਵੱਧਦੀ ਬੰਦਾ ਵੱਧ ਗਈ। ਜਾਣੀ ਮੈਂ ਬਹੁਤ ਫੋਨ ਕੀਤਾ ਤੇ ਮੈਨੂੰ ਰਾਤ ਨੂੰ ਤਕਰੀਬਨ ਸੱਤ ਕੁ ਵਜੇ ਫੋਨ ਗਿਆ ਵੀ ਗੱਗੀ ਬਾਈ ਨਾਲ ਗੱਲ ਹੋ ਗਈ, ਸਾਰੀ ਰੇਤਾ ਸਾ ਉੱਤੇ ਹੋ ਗਿਆ, ਰੇਤਾ ਸਾ ਥੱਲੇ ਰਹਿ ਗਿਆ, ਇੱਕ ਇਹਦਾ ਭਾਰ ਹੀ ਬੰਦ ਹੋ ਚੱਕਰ ਜਿਹਾ ਆ ਗਿਆ।
ਅੱਛਾ। ਹੂੰ। ਅੱਛਾ। ਅੱਛਾ। ਜਦੋਂ ਬਾਈ ਦੀ ਤੈਨੂੰ ਖਬਰ ਸੁਣਦੀ ਹੈ ਨਾ।
ਹਾਂ, ਮੈਨੂੰ ਫੋਨ ਗਿਆ ਉਹਨਾਂ ਘਰੋਂ।
ਹਾਂ, ਸਾਰੇ ਦਰਸ਼ਕਾਂ ਨੂੰ ਵੀ ਤੇ ਜਿਹੜੇ ਜਿਹੜੇ ਬਾਈ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਦੁੱਖ ਲੱਗਿਆ, ਤੇ ਹੀਰੋ ਤਾਂ ਬਹੁਤ ਜ਼ਿਆਦਾ ਨੇੜੇ ਸੀ, ਪਰਿਵਾਰ ਨੂੰ ਵੀ ਬਹੁਤ ਦੁੱਖ ਲੱਗਿਆ ਨਾ।
ਹਾਂ।
ਤੇ ਅਸੀਂ ਹਜੇ ਤੱਕ ਵੀ ਸੰਤਾਪ ਢਾ ਰਹੇ ਹਾਂ। ਹਜੇ ਵੀ ਬਾਈ ਹੁੰਦਾ ਹੀਰੋ ਆਪਾਂ ਨੂੰ ਬਹੁਤ ਕੁਝ ਦੱਸਦਾ ਸੀ, ਅੜ ਅੜਿਆ ਅੜ ਜਾਂਦਾ ਜੱਟ ਨਾ, ਤੇ ਜਿੱਥੇ ਕਦੇ ਕਹਿਦਾ ਹਨਾ ਫਾਨਾ ਬਣ ਕੇ ਅੜ ਜਾਂਦਾ ਸੀ ਹਨਾ।
ਹਾਂਜੀ, ਬੰਦਾ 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 ਅੰਕੀ ਬਾਈ ਜੀ।
ਹਾਂ, ਅਣਖੀ ਵੀ ਸੀਗਾ ਤੇ ਇਨਸਾਨ ਵੀ ਬੜਾ ਵਧੀਆ ਸੀ, ਉਦਾਂ ਦਾ ਇਨਸਾਨ ਨਹੀਂ ਵੀਰੇ ਆਈ।
ਹਾਂ, ਬਹੁਤ ਵਧੀਆ ਬੰਦਾ ਬੰਦਾ ਉਹਦੇ ਮੈਂ ਜੀ ਸਾਡੇ ਨਾਲ ਘਰੇ ਦਿਨ ਪਰ ਰਾਤ ਆਉਂਦਾ ਸੀ।
ਹਾਂ, ਤੇਰੇ ਨਾਲ ਤਾਂ ਦੇਖ ਲਓ ਇਦਾਂ ਦੀਆਂ ਗੱਲਾਂ ਐ ਬਈ ਗੱਗੀ ਦੀਆਂ ਤਾਂ ਹੀਰੋ ਨਾਲ ਵੀ, ਹੀਰੋ ਨੇ ਕੋਈ ਗੱਡੀ ਮੰਗਣੀ ਜਾਂ ਬਾਈ ਤੋਂ ਮੋਟਰਸਾਈਕਲ ਲੈਣਾ ਤੇ ਬਹੁਤ ਕੁ- ਕਿਹੜਾ ਹੀਰੋ ਬਾਕਾ ਹੋਣਾ ਵੀ ਕਿਹੜਾ ਬਾਈ ਘਰੋਂ ਤੋਂ ਮੋਟਰਸਾਈਕਲ ਲੈ ਕੇ ਆਉਂਦਾ ਜਦੋਂ ਡਿੱਗ ਪੈ ਜੀ, ਕੀ ਗੱਲ ਹੋਈ?
ਹਾਂ, ਉਹ ਯਾਰ ਮੈਂ ਮੋਟਰ ਸਿੱਕਿਆ ਸਿੱਕਿਆ ਸੀ, ਮੈਂ ਬਾਈ ਕੇ ਘਰੋਂ ਆਈ ਜਾਣੇ ਭਲਵਾਨ ਖੇਡਣ ਇਕਵੰਜਾ ਕਿਲੋ, ਮੈਂ ਬਾਈ ਕੇ ਘਰੋਂ ਮੋਟਰ ਮੰਗਿਆ ਤੋਂ ਪੈ ਤੋਂ ਹਾਰ ਦੇ ਜੇ ਕਰੋ ਮੇਰਾ ਨਾ ਕਰਾਚੇ ਵਿੱਚ ਪੂਰੀ ਫਸ ਗਈ, ਉਹ ਮੇਰਾ ਕੰਨ ਜਿਹਾ ਛਿੱਲਿਆ ਗਿਆ, ਉਦੋਂ ਮੂਹਰੇ ਪਾ ਜਾਪੀ ਉਹ ਜਾ ਮੇਰਾ ਕੰਨ ਚੋਂ ਖੂਨ ਨਹੀਂ ਬੰਦਾ ਵੀ ਹੁਣ।
ਹਾਂ। ਅੱਛਾ। ਹਾਂ। ਅੱਛਾ। ਨਹੀਂ ਨਹੀਂ, ਇੱਕ ਗੱਲ ਹੋਰ ਵੀ ਹੋਈ ਸੀ, ਕਹਿੰਦੇ ਕਹਿੰਦੇ ਵੀ ਮੋਟਰਸਾਈਕਲ ਤੋਂ ਛੱਡ ਕੇ ਭੱਜਿਆ ਸੀਗਾ ਉਹਨਾਂ ਦੇ ਘਰੇ।
ਨਹੀਂ ਨਹੀਂ ਨਹੀਂ, ਉਹ ਮਾੜੀ ਮੋਟੀ ਨਾਲ ਪਲੇਟ ਨਾਲ ਭੱਜਿਆ ਨਹੀਂ ਛੱਡ ਕੇ।
ਉਹ ਮੈਂ ਦੱਸਦਾ ਤੁਹਾਨੂੰ ਗੱਲ ਕੀ ਹੋਈ ਸੀ, ਉਹ ਵੀ ਹੀਰੋ ਤੋਂ ਜਦੋਂ ਮੋਟਰਸਾਈਕਲ ਵੱਜ ਗਿਆ ਤੇ ਹੀਰੋ ਡਰ ਗਿਆ ਵੀ ਬਾਈ ਕੋ ਕਹੂਗਾ, ਬਾਈ ਤਾਂ ਉਹਨੂੰ ਕਹੇ ਪੱਟੀ ਕਰਾਉਣਾ ਤੂੰ ਭੱਜਿਆ ਮੁੜਿਆ ਪਤੰਦਰਾ, ਇਹ ਮੋਟਰਸਾਈਕਲ ਤੇ ਟੁੱਟਿਆ ਵਾ ਛੱਡ ਕੇ ਇਹਦੇ ਕੰਨ ਤੇ ਸੱਟ ਵੱਜੀ, ਲਹੂ ਲੈਣਾ ਉਹ ਵੀ ਭੱਜ ਗਿਆ। ਤੇ ਪਰ ਬਾਈ ਇਹਨੂੰ ਇੰਨਾ ਕੁ ਪਿਆਰ ਕਰਦਾ ਸੀਗਾ ਨਾ ਵੀ ਜਿਹੜੇ ਬੰਦੇ ਨੂੰ ਪਤਾ ਹੈ ਵੀ ਬਾਈ ਸਭ ਤੋਂ ਜ਼ਿਆਦਾ ਨੇੜੇ ਬੰਦਾ ਇਹ ਸੀਗਾ। ਤੇ ਹੀਰੋ ਦੇ ਬਾਈ, ਹੀਰੋ ਬਾਈ ਗੱਗੀ ਬਾਈ ਦੇ ਮੈਚ ਕਿੰਨੇ ਕੁ ਫਿਰ ਦੇਖਦਾ ਰਿਹਾ ਜਦੋਂ ਖੇਡਦਾ ਸੀ, ਨਾਲ ਵੀ ਜਾਂਦਾ ਹੁੰਦਾ ਸੀ ਨਾ ਤੂੰ ਹਨਾ?
ਗੱਗੀ ਬਾਈ ਦਾ ਮੈਂ ਮੈਂ ਹਾਂਜੀ, ਮੈਂ ਬਹੁਤ ਬੁਲਾ ਗਿਆ। ਹਾਂਜੀ, ਕਿਹੜਾ ਮੈਂ ਬਾਈ ਦਾ ਹਰਜੀਤ ਬਰਾੜ ਦਾ ਇੱਕੋ ਗਿਆ ਲੱਗਿਆ ਜੀ ਮੈਚ।
ਹਰਜੀਤ ਬਰਾੜ ਨਾਲ ਮੈਚ ਲੱਗਦੇ ਰਹੇ ਬਾਈ ਦੇ? ਅੱਛਾ।
ਜਾਣੀ ਨੇ ਬਾਈ ਨੇ ਲ- ਥ- ਲੱਤਾਂ ਹੀ ਗਿਆ, ਉਹਨੇ ਪ੍ਰੈਸ ਮਾਰੀ, ਇਹ ਕਹਿੰਦਾ ਮਿੱਤਰਾ ਆਪ ਦਾ ਦਾਈ ਬਾਤ ਮੈਂ ਗੱਗੀ ਬਾਈ ਦੀ ਇੰਟਰਵਿਊ ਸੁਣੀ ਆ।
ਹੂੰ। ਹਾਂ।
ਇਹਨੇ ਤਾਂ ਦੂਜੀ ਵਾਰ ਕੁਆਦੀ ਪਾਉਣਾ, ਹਰਜੀਤ ਦੇ ਗੋਤ ਫੜਨ ਸਾਲ ਕੈਂਚੀ ਮਾਰੀ।
ਅੱਛਾ।
ਫੇਰ ਜੋ ਜੂ ਲੈ ਬੈ ਪਾਰ ਲੈ ਕੇ ਗਿਆ।
ਹੂੰ।
ਚਲੋ ਉਹਨੇ ਸ਼ਾਬਾਸ਼ ਦੇ ਦਿੱਤੀ, ਕਹਿੰਦਾ ਬੱਚਾ ਸੇ ਤੂੰ ਦੇ ਜਾ, ਬਹੁਤ ਜ਼ਿਆਦਾ ਤਾਂ ਜਾਵੇਗਾ।
ਹੂੰ। ਅੱਛਾ।
ਚਲੋ ਤੁਹਾਡੇ ਸਾਹਮਣੇ ਹੀ ਆ।
ਤੇ ਹਰਜੀਤ ਬਰਾੜ ਬਾਈ ਨੂੰ ਕਹਿੰਦਾ?
ਹਾਂ ਹਾਂ, ਹਰਜੀਤ।
ਅੱਛਾ ਅੱਛਾ, ਹਰਜੀਤ ਬਰਾੜ ਨੂੰ ਬਾਈ ਨੇ ਜੱਫਾ ਫਿਰ ਲਾਤਾ ਸੀ ਹਨਾ?
ਹਾਂ, ਲਾ ਤਾ ਜੀ ਆਪਾਂ। ਹਾਂ,
ਅੱਛਾ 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 ਅੱਛਾ। ਤੇ ਹਰਜੀਤ ਬਾਈ ਐ ਵੀ ਮੈਂ ਸੁਣਿਆ ਹੀਰੋ ਤੈਨੂੰ ਤਾਂ ਵੱਧ ਵੱਧ ਹੋਊ, ਬਾਈ ਦਾ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ
ਹਰਜੀਤ ਵੱਧ ਕਰਦੇ। ਹਾਂਜੀ ਹਾਂ, ਤੇ ਉਹ ਹਰਜੀਤ ਦੀ ਮੌਤ ਹੋਈ ਆ, ਗੱਗੀ ਬਾਈ ਅੱਡੇ ਬਹਿ ਕੇ ਰੋਂਦਾ ਸੀ, ਕਹਿੰਦਾ ਵੀ ਅੱਜ ਹਰਜੀਤ ਵੀ ਪੂਰਾ ਹੋ ਗਿਆ, ਵੀ ਮੈਨੂੰ ਕਿਹਨੇ ਕੀ ਕਰਨਾ।
ਹਨਾ? ਹੂੰ।
ਜਿਹੜੇ ਬੰਦੇ ਨੂੰ ਹਰਜੀਤ ਨੇ ਬਾਹਰ ਕਹਿ ਵੀ ਲੋਪਰ ਗੱਗੀ ਦਾ ਬੀਆ ਬਣਾ, ਉਹਨਾਂ ਬੰਦਿਆਂ ਨੇ ਯਾਦ ਕੀਤਾ ਵੀ ਬਾਈ ਦਾ।
ਹੂੰ। ਤੇ ਉਹਨਾਂ ਨੇ ਲਵਾਇਆ ਬਾਅਦ ਚ?
ਹਾਂ, ਉੱਨੀ ਸੌ ਅਠਾਨਵੇਂ ਵਿੱਚ ਹੀ ਹਰਜੀਤ ਮਰਿਆ। ਉੱਨੀ ਥਾਂ ਹਾਂ, ਉੱਨੀ ਉੱਨੀ ਅਠਾਨਵੇਂ ਵਿੱਚ ਗੱਗੀ ਕੈਨੇਡਾ ਖੇਡਿਆ ਜੰਗ 'ਚ।
ਉਦੋਂ ਬਾਈ ਕੈਨੇਡਾ ਗਿਆ ਨਾ ਪਹਿਲੀ ਵਾਰੀ? ਅੱਛਾ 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 ਅੱਛਾ।
ਹਾਂਜੀ।
ਹੀਰੋ ਫਿਰ ਕੋਈ ਯਾਦਗਾਰੀ ਮੈਚ ਤੇਰਾ ਜਿਹੜਾ?
ਯਾਦਗਾਰੀ ਮੈਂ ਭਾਜੀ ਇੱਕ ਗੱਲ ਸੁਣ ਇੱਥੇ ਵੀ ਮੈਚ ਆਪਣਾ ਬਈ ਆ ਮਤਲਬ ਕਿ ਚਲੋ ਮੈਂ ਉਦਾਂ ਹੀ ਗਿਆ ਜੀ, ਮੇਰੇ ਤਾਏ ਦਾ ਪੁੱਤ ਨੂੰ ਕ- ਚੰਗਾ ਸੌਂ ਵੀ ਕਾਲੇ ਨੂੰ ਕਦੀ ਵੇਖਣ ਦਾ।
ਹੂੰ। ਹਾਂ, ਕਾਲਾ ਮੇਰਾ ਯਾਰ ਆ।
ਹਾਂ, ਉਹਨੂੰ ਮੈਨੂੰ ਲੈ ਗਿਆ ਜੀ ਭਾਈ। ਉਹ ਤੇ ਨਹੀਂ ਚਲੋ ਜੀ ਨਾ ਜੀਵਨ ਫੜਿਆ ਗਿਆ, ਚਲੋ ਨਾ ਮੈਂ ਫੜਿਆ ਗਿਆ, ਮੈਂ ਚਲੋ ਜਾਬ 'ਚ ਆ ਗਿਆ।
ਅੱਛਾ।
ਜੀਵਨ ਮੈਂ ਦੋ ਹੁਣ ਤਿੰਨ ਜੱਫ ਤਿੰਨ ਜੱਫੇ ਪਾਤੇ ਉਹਨੇ ਚੋਂ ਤਾਂ ਹੇਠ ਪੈਰ ਉੱਤੇ ਹੋ ਗਏ ਵਿੱਚੋਂ ਮੈਂ ਹਟਾ ਉਹ ਕਿਵੇਂ ਪਾ- ਹਾਂ, ਉਹ ਕਿਵੇਂ ਪਾਸਾਂ ਦੇ ਭਾਜੀ ਖੜੇ ਹੁੰਦੇ ਆ, ਉਹ ਇੱਕ ਦੋ ਤਿੰਨ ਕਹਿ ਕੇ ਫਿਰ ਸਾਰਾ ਪੈਂਦੀ ਮੇਰੇ ਲੱਗ ਗਿਆ ਮਾਰਨ।
ਹਾਂ। ਵੀ ਜੀਵਨ ਨੂੰ ਦੋ ਜੱਫੇ ਲੱਗ ਗਏ ਨਾ।
ਫਿਰ ਭਾਜੀ ਉਸ ਇੱਕ ਤੂੰ ਲੋਪੋ ਸੁੱਕਾ ਪਹੁੰਚਿਆ ਤੇ ਇੱਕ ਬਾਬਾ ਚਰਨੀ ਅਮਰੀਤ ਕੱਦੂ ਇਹਨਾਂ ਨੇ ਜਾ ਕੇ ਮੈਨੂੰ ਠਾਇਆ ਜੀ।
ਹਾਂ, ਜਦੋਂ ਮੈਨੂੰ ਪਤਾ ਨਾ, ਅਸੀਂ ਚਾਹ ਪੀਣ ਚੱਲੇ ਸੀਗੇ ਮੈਂ ਤੇ ਕੱਦੂ, ਗੁਰਜੀਤ ਵੀਰਾ, ਤੇ ਉਦੋਂ ਨੂੰ ਵੀ ਤੇਰਾ ਮੈਚ ਚੱਲੀ ਜਾਂਦਾ ਸੀਗਾ, ਤੂੰ ਵੀ ਵੀ ਉਹਦੇ ਪਤਾ ਨਹੀਂ ਮਾਰੀ, ਪਤਾ ਨਹੀਂ ਕੀ ਗੱਲ ਹੋਈ, ਜਿਹੜੇ ਬਾਹਰ ਬੈਠੇ ਸੀ ਦਰਸ਼ਕ ਉਹ ਤੈਨੂੰ ਭੱਜ ਕੇ ਪੈ ਨਿਕਲੇ ਸੀਗੇ ਹਨਾ।
ਹਾਂਜੀ ਹਾਂ- ਹਾਂਜੀ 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 ਹਾਂ
ਉਦੋਂ ਫਿਰ ਭੱਜ ਕੇ ਬਾਬਾ ਜੀ ਉਦੋਂ ਕਮੇਟੀ 'ਚ ਹੁੰਦੇ ਸੀਗੇ ਆਪਣੇ ਚਰਨੀ, ਉਹ ਮੱਦੋ ਕਹਿੰਦੀ ਉੱਥੇ ਡਿਊਟੀ ਸੀ ਉਹਨਾਂ ਦੀ, ਉਹ ਬਿਜਲੀ ਬੋਰਡ 'ਤੇ ਲੱਗੇ ਹੁੰਦੇ ਸੀਗੇ ਬਾਬਾ ਜੀ ਸਾਡੇ ਰਿਸਪੈਕਟਡ ਆ।
ਹਾਂਜੀ ਹਾਂ ਹਾਂਜੀ ਹਾਂ ਹਾਂ- ਹਾਂਜੀ ਹਾਂਜੀ ਹਾਂਜੀ
ਤੇ ਉਹ ਜਦੋਂ ਆਏ, ਉਹ ਭੱਜ ਕੇ ਜਦੋਂ ਹੀਰੋ ਗਿਆ, ਉਹ ਜਦੋਂ ਭੱਜ ਕੇ ਪਿਆ ਸੀ ਭਰਾਵਾ ਮੂਹਰੇ ਹੋ ਕੇ ਛਡਾਇਆ ਸੀ ਸਾਰੇ ਜਾਣੇ, ਬਾਹਲੇ ਜਾਣੇ ਹੀਰੋ ਹਨਾ।
ਹਾਂ, ਪੰਦਰਾਂ ਸੌ ਐਵੇਂ।
ਅਹ ਤੂੰ ਖੇਡਦਾ ਸੀ ਢੁੱਡੀ ਕਹਿੰਦੇ ਉਹ, ਤੇ ਉਹ ਮੱਦੋ ਦੀ ਟੀਮ ਸੀਗੀ, ਮੱਦੋ ਦੀ ਪਿੰਡ ਦੀ ਟੀਮ ਵਧੀਆ ਬਣੀ ਵੀ ਜਦੋਂ ਹਨਾ।
ਹਾਂ ਹਾਂ ਹਾਂ, ਵਧੀਆ ਫੁੱਲ।
ਜੀਵਨ ਮੁੰਡਾ ਬਹੁਤ ਵਧੀਆ ਰੇਡਰ ਆ।
ਹਾਂ, ਬਹੁਤ ਵਧੀਆ ਹਾਂ।
ਹਾਂ, ਜੀਵਨ ਦਾ ਤਾਂ ਕੀ ਕਸੂਰ ਸੀ, ਬਾਹਰਲੇ ਬੰਦੇ ਆ ਕੇ ਭੱਜ ਗਏ ਹਨਾ।
ਬਾਹਰ ਲੈ ਫਿਰ ਜੀਰੋ ਨੇ ਕੀ ਗਲਤੀ ਆ ਚਾ।
ਤੇ ਹੋਰ ਹੀਰੋ ਫਿਰ ਇੱਕ ਵਾਰੀ ਤੂੰ ਕਹਿੰਦੇ ਵੀ ਭਗਤਪੁਰਾ ਸਾਹਿਬ ਵੀ ਬਹੁਤ ਤਗੜਾ ਖੇਡਿਆ ਸੀਗਾ।
ਤਾਤੂਪੁਰਾ ਸਾਹਿਬ ਮੈਂ ਮੱਲੇ ਖੇਡੀ ਆ ਜੀ, ਗਏ ਨੂੰ ਮੇਰੀ ਇਤਨਾ ਚੰਗੀ ਰਾਹ ਹੁੰਦੀ, ਮੈਂ ਨਿੱਕੂ ਇੱਟਾ ਗਏ ਤਨੇ।
ਅੱਛਾ ਅੱਛਾ
ਚਲੋ ਇਦਾਂ ਉਹਦੇ ਵਿੱਚੋਂ ਚਲੋ ਜੀ ਮੈਂ ਕਬੱਡੀਆਂ ਪਾਉਣ ਲੱਗ ਗਿਆ।
ਅੱਛਾ।
ਥੂਲਰ ਸੀ ਤੇ ਘੱਟੋ ਘੱਟ ਮੈਂ ਸੱਤ ਅੱਠ ਕਬੱਡੀਆਂ ਪਾਤੀਆਂ। ਜਾਂ ਜੇ ਮੈਂ ਹਾਂ, ਮੈਂ ਫੜਨ ਗਿਆ ਜੀ।
ਹਾਂ, ਮੇਰਾ ਦੋਸਤ ਆ ਸੰਦੀਪ ਠਿਊਲੀ ਵਾਲਾ। ਹਾਂ ਹਾਂ।
ਬਹੁਤ ਵਧੀਆ ਇੱਕ ਇੱਕ ਅੱਧਾ।
ਉਹ ਹੋਰ ਵੀ ਜਿਹੜਾ ਦੂਜੇ ਆਪਣੇ ਕਈ ਟੀਮਾਂ ਸੀ ਮਾਣੂ ਮੂਣੂ ਦੀਆਂ, ਹੋਰ ਵੀ ਕਿਸੇ ਤੋਂ ਵੀ ਜੱਫਾ ਨਹੀਂ ਖਾਧਾ ਸੀ ਉਦੋਂ।
ਹਾਂਜੀ, ਹੁਣ ਇੱਥੇ ਕਿਹੜਾ ਇੱਥੇ ਖਾਈ ਤੂਰਨਾ ਸੀ।
ਅੱਛਾ
ਚਲੋ ਅਸੀਂ ਜਿੱਤੀ ਗਏ ਹਾਂ, ਖੇਡੀ ਗਏ ਹਾਂ। ਚਲੋ ਮਾਣੂ ਕੇ ਬੂਟੇ ਨੂੰ ਜ਼ੀਰੋ ਨਹੀਂ ਖੇਡੀ ਗਏ ਆ।
ਅੱਛਾ।
ਚਲੋ ਹਾਂਜੀ, ਮੈਂ ਤੇ ਹਰ ਇਹਨਾਂ ਕੋਲ ਗਏ ਵੀ ਬੂਟਾ ਮੈਂ ਸਾਡੇ ਇਹ ਹਾਂ, ਹਰ ਆਪਣਾ ਜੋ ਮੁੰਡਾ ਕੈਨੇਡਾ ਚਲਾ ਗਿਆ, ਉਹਦਾ ਕਰਕੇ ਚਲੋ ਬੂਟਾ ਕਹਿੰਦਾ ਵੀ ਖਾਚਾ ਲੈ ਲਓ ਵੀ ਮੈਂ ਰੱਖਣਾ।
ਹਾਂ, ਵਧੀਆ ਸੀ ਉਹਨਾਂ ਦੀ ਟੀਮ ਵੀ। ਅੱਛਾ, ਹਾਰ। ਅੱਛਾ,
ਮੈਂ ਕਿਹਾ ਬੂਟਾ ਖਾਚੇ ਵੀ ਤੂੰ ਕਿਹੜੀ ਗੱਲ, ਚੱਲ ਤੂੰ ਗਰਾਊਂਡ ਚੱਲ ਵੀ ਲੱਗ ਜੂ ਪਤਾ।
ਵੀ ਮੈਚ ਹੀ ਖੇਡਾਂਗੇ।
ਹਾਂ, ਇਹਨਾਂ ਨੇ ਜੀਵਨ ਨੂੰ ਕ- ਕ- ਕੱਕੀ ਹੋਣੇ ਹਰ ਹੋਣੇ ਤਿੰਨ ਚਾਰ ਜੱਫੇ ਪਾ ਤੇ।
ਅੱਛਾ, ਜੀਵਨ ਨੂੰ ਵੀ ਜੀਵਨ ਨੂੰ ਜੱਫਾ ਲਾਉਣਾ ਸੌਖਾ ਨਹੀਂ ਹੁੰਦਾ ਸੀਗਾ, ਬਹੁਤ ਤਕੜਾ ਸੀ, ਕਾਕਾ ਵੀ ਵਧੀਆ ਜੱਫੀ ਸੀਗਾ।
ਮੈਂ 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 ਤੇ ਛੇਮੀ। ਹਾਂ ਹਾਂ, ਉਹ ਜੀ ਹਾਂ, ਮੈਂ ਤੇ ਛੇਮੀ ਮੈਂ ਤੇ ਛੇਮੀ ਨੇ ਬੂਟੇ ਨੂੰ ਅੱਜ ਦੋਨਾਂ ਨੇ ਬੂਟੇ ਨੂੰ ਜੱਫਾ।
ਹਾਂ ਹਾਂ, ਛੇਵੀਂ ਨੇ ਤੂੰ ਕੋਡੀਆਂ ਪਾਈਆਂ, ਛੇਵੀਂ ਬਹੁਤ ਵਧੀਆ ਰੇਡਰ ਹੋਇਆ ਸਾਡੇ ਪਿੰਡ ਦਾ।
ਹਾਂਜੀ, ਬੂਟੇ ਨੂੰ ਜੱਫਾ ਨਹੀਂ ਖਾਧਾ ਜੀ ਮੈਂ ਤੇ ਛੇਮੀ ਨੇ।
ਅੱਛਾ, ਵੀ ਤੁਸੀਂ ਜੱਫਾ ਨਹੀਂ ਖਾਧਾ, ਵੀ ਇਹਨਾਂ ਨੇ ਤਿੰਨ ਜੱਫੇ ਲਾਏ, ਤੂੰ ਜਿੱਤ ਗਏ।
ਹਾਂ, ਜੱਫਾ ਨੀ ਖਾਧਾ, ਜਿੱਤ ਗਏ ਪੰਜ। ਹਾਂ, ਤਿੰਨ ਜੱਫੇ ਪਾ ਲਏ ਬੂਟਾ।
ਕੀ ਸੈਮੀ ਮੈਚ ਸੀ, ਕੁਆਟਰ ਸੀਗਾ?
ਸੈਮੀ ਫਾਈਨਲ ਬੂਟਾ ਬੂਟਾ ਨੇ ਉਹ ਉਹ ਸਾ ਜਾਫੀ ਪੂਰਾ ਤਰਾ ਇਕਵੰਜਾ ਦਾ।
ਅੱਛਾ,
ਹਾਂਜੀ,
ਇੱਕ ਵਾਰੀ ਹੀਰੋ ਤੂੰ ਉੱਥੇ ਆਪਣੇ ਥਰਾਜ ਖੇਡਣ ਗਿਆ ਸੀ ਆਪਾਂ, ਤੂੰ ਖਣੀ ਛਪੰਜਾ ਸਤਵੰਜਾ ਕਿਲੋ ਖੇਡਿਆ ਸੀਗਾ ਹੈ, ਸਤਵੰਜਾ ਕਿਲੋ ਖੇਡਿਆ ਸੀ।
ਅਠਵੰਜਾ ਕਿਲੋ। ਅਠਵੰਜਾ। ਹਾਂ।
ਅਸੀਂ ਓਪਨ ਗਏ ਸੀਗੇ, ਅਸੀਂ ਵੀ ਮੁੜ ਕੇ ਤੈਨੂੰ ਖੜਾ ਲਿਆ ਸੀਗਾ।
ਹਾਂ ਹਾਂ।
ਤੇ ਉਦੋਂ ਬਾਈ ਜਮੀਰ ਨੇ ਤੈਨੂੰ ਕੋਈ ਗੱਲ ਕਹੀ ਸੀਗੀ।
ਉਹ ਭਾਈ ਪਤਾ ਕੀ ਚੱਕਰ ਆ, ਆਪ ਆਪਾਂ ਹੀ ਆਪਾਂ ਦੋਨੇ ਕੁਆਦੇ ਪਾਉਂਦੇ।
ਹਾਂ,
ਮੈਂ ਇਹਨਾਂ ਨੇ ਇੱਕ ਮੁੰਡਾ ਕਾਂਗਾ ਦਾ ਹੁੰਦਾ ਕਰਨਾ ਆ ਉਹਦੇ ਮੈਂ ਕਾ ਹਾਂ ਹਾਂ, ਕਾਲਾ ਕਾਂਗਾ ਬਹੁਤ ਹੁੰਦੇ, ਉਹਦੇ ਮੈਂ ਥੱਲੋਂ ਕੋ ਕੋ ਐਂ ਨਿਕਲਿਆ ਭੱਜਿਆ ਚਾਰ ਪੰਜ।
ਕਾਲਾ ਕਾਂਗੜੇ ਵਾਲਾ ਬਹੁਤ ਵਧੀਆ ਰੇਡਰ ਸੀ। ਹਾਂ, ਮੈਨੂੰ ਯਾਦ ਆ ਉਹ ਸਾਰਾ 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 ਸੀਨ ਮੈਨੂੰ ਯਾਦ ਆ। ਤੂੰ ਰੇਡ ਪਾਉਣ ਗਿਆ, ਉਹ ਖੇਡਦਾ ਸੀ, ਮੈਨੂੰ ਲੱਗਦਾ ਪਤਾ ਨਹੀਂ ਕਿਹੜੀ ਟੀਮ 'ਚ, ਆਪਾਂ ਉਹਨਾਂ ਨੂੰ ਨਹੀਂ ਜਿੱਤ ਗਏ ਸੀ, ਜਲਾਲ 'ਚ ਖੇਡਦਾ ਸੀਗਾ।
ਹਾਂ, ਉਹ ਜਰਾ ਸੀ ਖੇਡੇ। ਹਾਂ
ਤੇ ਉਹ ਉਹਨੂੰ ਉਹਨੇ ਪੂਰਾ ਬਣਿਆ ਤਾਂ ਤੈਨੂੰ ਨੱਪ ਲਿਆ।
ਹਾਂ, ਉਹ ਥੱਲੋਂ
ਮੈਂ ਮੈਂ ਦੇਖ ਕੇ ਮੈਂ ਕਿਹਾ ਮੂੰਹ ਜਿਹਾ ਪਿੱਛੇ ਕਰ ਲਿਆ, ਮੈਂ ਕਿਹਾ ਹੀਰੋ ਦਾ ਜੱਫਾ ਖਾ ਲਿਆ। ਪਤਾ ਨਹੀਂ ਕਿਵੇਂ ਤੈਨੂੰ ਕੀ ਤੇਰੇ 'ਚ ਇੰਨੀ ਫੁਰਤੀ ਕਿੱਥੋਂ ਸੀਗੀ, ਇਹ ਪੱਖਾ ਬਣ ਗਿਆ ਥੱਲੇ ਆਈ, ਪੱਖਾ ਬਣ ਕੇ ਘੋਕੇ ਥੱਲੋਂ ਨਿਕਲਿਆ ਆ।
ਉਹਦੇ ਮੈਂ ਥੱਲੋਂ। ਹਾਂ, ਮੈਂ ਭੱਜਿਆ। ਉਹ ਮਿਹਨਤ ਮਿਹਨਤੀ ਭਾਈ ਬੜੀ।
ਕੀ ਹੀਰੋ ਪ੍ਰੈਕਟਿਸ ਜ਼ਿਆਦਾ ਕਰਦਾ ਸੀ, ਕੀ ਕਰਦਾ ਸੀ?
ਮੈਂ ਗਰਾਊਂਡ ਹਾਕੀ ਦਾ ਗਰਾਊਂਡ ਮੇਰਾ ਕਿੱਲੇ ਦੇ ਵਿੱਚ।
ਹਾਂ,
ਮੈਂ ਕਦੋਂ ਚਾਈ ਜਾਈ ਮੈਂ ਡੇਢ ਸਵਾ ਸਵਾ ਘੰਟੇ ਡੇਢ ਘੰਟੇ ਰਨਿੰਗ ਕਰਦਾ ਸੀ। ਫਿਰ ਦੰਦ ਬੈਸ ਤਰ੍ਹਾਂ ਨੂੰ ਤਰ੍ਹਾਂ ਨੂੰ ਫੁੱਲ ਦੋ ਦੋ ਢਾਈ ਢਾਈ ਘੰਟੇ ਮਿਹਨਤ ਹੁੰਦੀ।
ਫਿਰ ਉਹਦੇ ਚੋਂ ਫਿਰ
ਅੱਛਾ, ਮੈਂ ਦੇਖਿਆ ਇਹਦਾ ਟਰਾਈਸੈਪ ਦਰਸ਼ਕੋ ਐਡਾ ਵੱਡਾ ਸੀਗਾ ਵੀ ਜਦੋਂ ਇਹ ਜ- ਜੰ- ਡੰਡ ਲਾਉਣ ਲੱਗ ਗਿਆ ਤੇ ਐਂ ਥੋੜੀ ਵੀ ਹਟ ਜਾਂਦਾ ਸੀਗਾ। ਮੈਨੂੰ ਪਤਾ ਅੱਧਾ ਅੱਧਾ ਘੰਟਾ ਡੰਡ ਹੀ ਲਾਈ ਜਾਂਦਾ ਸੀਗਾ ਹੀਰੋ। ਫਿਰ ਬਾਈ ਨੇ ਤੈਨੂੰ ਅਜਮੇਰ ਨੇ ਕੀ ਗੱਲ ਆਈ ਉਹ?
ਬਾਈ ਜਵੇਰ ਕਹਿੰਦਾ ਕ- ਬ- ਬੱਚਾ ਵੀ ਯਾਰ ਬਸ ਦੀ ਖੇਲ ਕਰ ਹਾਂ, ਵੱਡੀ ਨਾ ਖੇਲੇ ਕਰ।
ਵੀ ਆਵਦੇ ਵਜਨ ਦੀ? ਅੱਛਾ।
ਮਤਲਬ ਆਪਾਂ ਬਾਈ ਜੀ ਪਚਵੰਜਾ ਦੀ ਸਟਾਲਾਂ ਬਾਅਦ ਚ ਸਟਾਲਾਂ ਉੱਪਰ ਸਟਾਲਾਂ ਵੀ ਹੌਸਲਾ ਵੱਡਾ ਹੁੰਦਾ।
ਵੀ ਹੌਸਲਾ ਵੱਡਾ।
ਹਾਂ, ਹੌਸਲਾ ਵੱਡਾ।
ਹੀਰੋ, ਇੱਕ ਗੱਲ ਹੋਰ ਦੱਸ ਵੀ ਜਦੋਂ ਮੈਂ ਤੈਨੂੰ ਖੇਡਦੇ ਨੂੰ ਦੇਖਿਆ, ਡਰਦਾ ਡਰਦਾ ਨਹੀਂ ਜਦੋਂ ਡਰ ਡਰ ਲੱਗਦਾ ਨਹੀਂ?
ਡਰ ਬ- ਡਰ ਨਾ ਸੁ- ਸੁੱਕੇ ਭਰਾ ਮੇਰਾ ਬਹੁਤ ਵੱਡਾ ਡਰ ਡਰ ਨਾ ਮੈਂ ਡਰ ਪੱਪੂ ਦੇ ਕੋਲ ਦੇ ਪਾਤਰੇ ਉਹ ਚੇਤਰੀ ਖਾਈ ਦੇ ਬਾਲ ਦੇ ਮੈਂ ਫੜਿਆ ਗਿਆ ਜੀ।
ਅੱਛਾ।
ਹਾਂਜੀ।
ਇਹ ਤਾਂ ਇਹ ਤਾਂ ਗੱਲ ਸੱਚੀ ਹੈ ਫਿਰ ਦਿਲ ਤਾਂ ਵੀ ਜਿਹੜੇ ਬੰਦੇ ਨੇ ਇਹਨੂੰ ਖੇਡਦੇ ਨੂੰ ਦੇਖਿਆ ਏ।
ਹਾਂਜੀ।
ਫਿਰ ਉਹ ਨੱਚ- ਨੱਚਣ ਦਾ ਕੀ ਸਿਸਟਮ ਹੁੰਦਾ ਸੀ ਵੀ ਜਦੋਂ ਨੱਚਣ ਲੱਗ ਜਾਂਦਾ
ਨੱਚਣ ਬਾਜੀ ਮਾਂ ਚ ਤੋਂ ਮੈਂ ਕਬੱਡੀ ਪਰ ਹੈ ਫੂਮ ਹੀ ਸਾਰਾ ਸੂਹ ਹੀ ਮਾਂ ਚ ਏਦਾਂ ਹੁੰਦਾ ਵੀ ਯਾਰ ਵੀ ਦਰਸ਼ਕਾਂ ਨੂੰ ਖੁਸ਼ ਕਰੀਏ ਵੀ ਦਰਸ਼ਕਾਂ ਨੂੰ ਵੇਖਣਾ ਯਾਰ।
ਜੋਸ਼ ਹੀ ਇੰਨਾ ਸੀਗਾ। ਵੀ ਦਰਸ਼ਕਾਂ ਦਾ ਐਡਾ ਮਨੋਰੰਜਨ ਕਰਦਾ ਸੀ ਨਾ ਹੀਰੋ। ਜਿਹੜੇ ਬੰਦੇ ਨੇ ਇਹਦੀ ਕਬੱਡੀ ਦੇਖੀ ਆ, ਅੱਜ ਉਹ ਬੰਦੇ ਦੇਖਣਗੇ ਤਾਂ ਕਮੈਂਟ ਜ਼ਰੂਰ ਕਰਿਓ ਵੀ ਜਿਹਨੇ ਕਬੱਡੀ ਦੇਖਿਆ ਵੀ ਹੀਰੋ ਐ। ਮੈਂ ਕਹਿੰਦਾ ਬਾਈ ਜਿਵੇਂ ਹੁਣ ਤੁਸੀਂ ਕਹਿ ਦੋਗੇ ਵੀ ਹੁਣ ਪਲੇਅਰ ਬਹੁਤ ਹੋਣਗੇ, ਪਰ ਐਡਾ ਸਰੂਰ ਐ ਮੇਲਾ ਹਿਲਾ ਦਿੰਦਾ ਸੀਗਾ।
ਹਾਂਜੀ।
ਹਨਾ?
ਹਾਂ।
ਵੀ ਵੀ ਬਾਹਰ ਵੀ ਫਿਰ ਤੈਨੂੰ ਜਿਵੇਂ ਹੀਰੋ ਹੁਣ ਦਾ ਟਾਈਮ ਸੀਗਾ, ਜੇ ਤੂੰ ਹੁਣ ਖੇਡਦਾ ਹੁੰਦਾ, ਹੁਣ ਤਾਂ ਫਿਰ ਤੇਰੀ ਫੈਨ ਫੋਲੋ ਵੀ ਬਹੁਤ ਬਣ ਜਾਣੀ।
ਉਹਨਾਂ ਲੋਕਾਂ ਨੇ ਫਿਰ ਬਹੁਤ ਜ਼ਿਆਦਾ ਉਹ ਏਦਾਂ ਉਹ ਫੋਨ ਫੋਨ ਹੁੰਦੇ ਨਹੀਂ ਭਰਾ ਬੱਚੇ ਹੁਣ ਨਿੱਕੇ ਨਿੱਕੇ।
ਉਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ ਨਾ। ਕੋਈ ਮੈਚ ਦੀ ਵੀਹ ਸ਼ੇਰ ਬੂਹ ਸ਼ੇਰ ਵਾਲੀ ਵੀਡੀਓ ਪਈ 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 ਹੋ ਕਿ ਨਹੀਂ, ਕੋਈ ਯਾਦ ਨਹੀਂਗਾ?
ਯਾਰ ਭਰਾ ਮੈਂ ਤੇ ਆਪਣੇ ਮੈਂ ਜਾ ਰਿਹਾ।
ਅੱਛਾ, ਟੂਰਨਾਮੈਂਟ ਹੀਰੋ ਵੱਧ ਕਿਹੜੇ ਬਾਹਰ ਜਿੱਤੇ, ਸਤਵੰਜਾ ਜਿੱਤੇ, ਬਵੰਜਾ ਜਿੱਤੇ, ਕਿਹੜੀ ਚ ਵੱਧ ਜਿੱਤੇ ਤੁਸੀਂ?
ਅਈ ਬਵੰਜਾ ਜਿੱਤੇ ਜੀ ਕਿਰਾਂ ਕੌਂ ਕਿਰੀ ਛੱਤੀ ਕਿਲੋ ਦਾ ਮੈਂ ਜੀ।
ਅੱਛਾ।
ਚਲੋ ਮੇਰਾ ਅੱਧਾ ਕਿਲੋ ਭਾਰ ਭੂ ਵੱਧ ਗਿਆ, ਇਹ ਬਾਂਚ ਬੂੰਚ ਨਹੀਂ ਗਏ ਮੇਰੇ ਤੇ ਮੋਹਰ ਮਾਰ ਲਵਾਤੀ। ਇਹ ਫਲ ਹੋਣੀ ਖੇਦੀ ਖੁਦੀ ਜਾਂਦੇ ਫਲ ਆਪਣਾ ਕੀ ਸੁਣੀ ਮੀਤਾ ਅਮਰੀ ਖੇਦੀ ਜਾਂਦੀ ਤੇ ਤੈਨੂੰ ਰੇਦਾ ਪਾਉਣਾ ਹੈ ਨਹੀਂ।
ਹੂੰ। ਹੂੰ।
ਤੂੰ ਬਾਂਚ ਨੂੰ ਪਾਉਣੀ ਮੈਂ ਸਾਰੇ ਚ- ਮੇਰਾ ਮੋਹਰ ਲਵਾਤੀ ਕੌਂ ਕਰਾਂ ਮੈਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਤੇਰੇ ਭਾਦਾ ਕੌਂ ਕਰਾਂ ਦਸ ਨੰਬਰ ਹੀ ਸਾਢੇ ਜ਼ੀਰੋ।
ਅੱਛਾ।
ਮੈਂ ਬਾਰਾਂ ਪੈਂ ਇਕੱਲੇ ਰਹਿ ਗਈ।
ਨਹੀਂ, ਫਿਰ ਇੱਕ ਸੀਜ਼ਨ ਦੇ ਵਿੱਚ ਜਿਵੇਂ ਤੁਸੀਂ ਬਵੰਜਾ ਚ ਵੱਧ ਸੀ, ਕਿੰਨੇ ਮੈਚ ਜਿੱਤੇ ਹੋਣਗੇ ਘੱਟ- ਵੱਧ ਤੋਂ ਵੱਧ?
ਪਰ ਜਿੱਤੀ ਰਹੀ ਹੈ ਪੰਦਰਾਂ ਤੂੰ ਜਿੱਤੇ, ਸੱਤ ਅੱਠ ਜਿੱਤੇ, ਸੱਤ ਅੱਠ ਹਜ਼ਾਰ
ਵੀ ਜੇ ਪੰਦਰਾਂ ਟੂਰਨਾਮੈਂਟ ਖੇਡਦੇ ਸੀਗੇ, ਸੱਤ ਅੱਠ ਜਿੱਤੇ ਜਾਂਦੇ ਸੀਗੇ, ਸੱਤ ਅੱਠ ਤੇ ਖੜਕ ਦੀ ਵੱਧ ਕਿਹਦੇ ਨਾਲ ਹੁੰਦੀ ਸੀ ਹੀਰੋ?
ਸੱਤ ਖਾਕਰੀ ਹੈ ਕੌਂ ਕਹਿਣਾ।
ਉਹ ਕਹਿੰਦਾ ਗਿਆਨੀ ਹੋਣਾ ਨਾ।
ਹਾਂ, ਕਰੇ ਉਹ ਉਧਰ ਕਰੇ ਮੈਂ।
ਅੜਤਾਲੀ ਕਿਲੋ ਤੁਹਾਡੀ ਮੱਲੇ ਵਾਲੇ ਜੋਗੀ ਨਾਲ ਕਿਵੇਂ ਮੈਚ ਲੱਗਦਾ ਹੁੰਦਾ ਸੀ?
ਮੰਨ ਜੋਗੀ ਨਹੀਂ।
ਤਗੜਾ ਸੀ ਵੀ ਪਲੇਅਰ।
ਨਹੀਂ, ਇੱਕ ਹੀ ਮੈਂ ਲਗਾਈ ਆਪਣੇ ਪਿੰਡ ਦੀ ਬਸ, ਮੈਨੂੰ ਜੱਫੇ ਪਾ ਕੇ ਦੋ ਤਿੰਨ।
ਹਰਾ ਗਏ ਤੁਹਾਨੂੰ ਨਾ?
ਹਾਂ। ਪੱਚੀ ਮੈਂ ਤੇ ਬੱਚਾ ਮੂੰਹ ਕਹਿੰਦਾ ਮੀਤੇ ਹੁਣ।
ਹਰਾ ਗਏ ਨਾ ਤੁਹਾਨੂੰ? ਪੱਚੀ ਮਿੰਟ ਹੀਰੋ ਕੱਲੀਆਂ ਗੋਟੀਆਂ ਪਾਉਂਦਾ
ਹਾਂ, ਕੱਲਾ ਮੈਂ ਪੱਚੀ ਮਿੰਟ ਪਾਸਨੇ ਆਪਣੇ ਇੱਥੇ ਗਰਾਊਂਡ ਚ ਜੋਗੀ ਨਾਲ ਪੂਰਾ ਤਰ੍ਹਾਂ ਜਾਫੀ ਜੋਗੀ ਤੂੰ ਵੀ ਤੂੰ ਵੀ ਮੈਂ ਵੇਖੀ ਆ।
ਸੀ? ਜੋਗੀ ਬਹੁਤ ਵਧੀਆ ਪਲੇਅਰ ਸੀਗਾ।
ਇੰਨਾ ਫੜਾ ਗਿਆ ਜੋਗੀ।
ਅੱਛਾ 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 ਅੱਛਾ। ਨਹੀਂ, ਪੱਚੀ ਮਿੰਟ ਕਿੰਨਾ ਉਦੋਂ ਤਾਂ ਮੈਂ ਐ ਪੱਚੀ ਤੋਂ ਪੱਚੀ ਦੇ ਕਿ ਕੱਲਾ ਪੱਚੀ ਮਿੰਟ?
ਦਸ ਦੋ ਪੰਦਰਾਂ।
ਦਸ ਤੋਂ ਪੰਦਰਾਂ।
ਹਾਂਜੀ।
ਵੀ ਪੱਚੀ ਮਿੰਟ ਮੈਚ ਚੱਲਦਾ ਸੀਗਾ?
ਹਾਂ, ਪੱਚੀ।
ਤੂੰ ਕੱਲੇ ਗੋਟੀਆਂ ਪਾਈ ਜਾਂਦਾ ਸੀਗਾ?
ਹਾਂ, ਕੱਲਾ ਪਾ ਦੇ।
ਹੀਰੋ, ਫਿਰ ਜਿਹੜੇ ਆਪਣੇ ਪਿੰਡ ਦੇ ਫਿਰ ਕਿਹੜੇ ਪੁਰਾਣੇ ਪਲੇਅਰ, ਕਿੰਨਾ ਦਾ ਫਿਰ ਤੇਰਾ ਬਾਹਲਾ ਸਹਿਯੋਗ ਸੀਗਾ ਤੇ ਕਿੰਨਾ ਕਿਹੜੇ ਕਿੰਨਾ ਦੇ ਤੂੰ- ਤੈਨੂੰ ਵਧੀਆ ਲੱਗਦੀ ਖੇਡਦੇ ਕਿਹੜੇ?
ਮੈਨੂੰ ਬਾਈ ਜੀ ਆਪਣਾ ਜੋ ਬਾਈ ਗੱਗੀ, ਤੁਹਾਨੂੰ ਪਤਾ ਜੀ ਕਿੰਨਾ ਤਰ੍ਹਾਂ ਪਲੇ ਰਿਹਾ, ਸਾਰੇ ਪੰਜਾਬ 'ਚ ਹੀ ਪਤਾ। ਇਹ ਬੰਦੇ ਨੂੰ ਬਹੁਤ ਜ਼ਿਆਦਾ ਸਾਥ ਦਿੱਤਾ।
ਜੀ। ਜੀ।
ਆਪਣੇ ਪਿੰਡ ਦਾ ਜੋ ਬਾਈ ਜਿੰਦਰ ਧੰਨਾ ਕੈਨੇਡਾ ਦੇ ਵਿੱਚ ਜਾ ਵਸਿਆ।
ਜੀ।
ਇਹ ਬੰਦੇ ਨੂੰ ਬਹੁਤ ਜ਼ਿਆਦਾ ਸਾਥ ਦਿੱਤਾ। ਇਹ ਚਾਚਾ ਇਹ ਸੁੱਖੀ ਦਾ ਸਗਾ ਭਾਈ ਆ, ਇਹ ਬੰਦੇ ਨੇ ਬਹੁਤ ਜ਼ਿਆਦਾ ਮੈਨੂੰ ਸਾਥ ਦਿੱਤਾ।
ਹੂੰ। ਅੱਛਾ।
ਮੋਟੇ ਆਪਣੇ ਪਿੰਡ ਦਾ ਜੋ ਸੰਦਾ, ਇਹਦੀ ਕੈਨੇਡਾ ਵਿੱਚ ਆ, ਇਹਨੇ ਮੈਨੂੰ ਬਹੁਤ ਜ਼ਿਆਦਾ ਸਾਥ ਦਿੱਤਾ।
ਜੀ।
ਹੋਰ ਆਪਣੇ ਪਿੰਡ ਦਾ ਜੋ ਬਾਈ ਬੂਟਾ ਹੈ, ਹੋਰ ਕਾਫੀ ਪਲੇਅਰ ਮੈਂ ਨਾਂ ਨਹੀਂ ਜਾਣਦਾ, ਮੈਨੂੰ ਜਿਹੜੀ ਬਹੁਤ ਜ਼ਿਆਦਾ ਸਾਥ ਦਿੱਤਾ, ਕਹਿੰਦੇ ਵੀ ਖੇਡ ਦਾ ਕੋਈ ਬਣ ਜਾਏਗਾ।
ਬੂਟਾ ਬਾਈ,
ਬਾਕੀ ਜੀ ਕੋਈ ਕਹਿਣ ਹਾਰ ਦੇ ਜੀ ਬਾਈ ਗੱਗੀ ਜੀ।
ਬਾਈ ਗੱਗੀ ਦੀ।
ਹਾਂਜੀ।
ਬੂਟੇ ਬਾਈ ਨਾਲ ਤੇਰਾ ਬਹੁਤ ਪਿਆਰ ਆ।
ਬੂਟੇ ਬਾਈ ਬਾਈ ਗੱਗੀ, ਬਾਈ ਬੂਟਾ, ਹਾਂ।
ਹੂੰ, ਬੂਟਾ ਬਾਈ ਦ- ਦਰਸ਼ਕੋ, ਸਾਡੇ ਪਿੰਡ ਦਾ ਇੱਕ ਇਹੋ ਜਿਹੀ ਸ਼ਖਸੀਅਤ ਆ ਤੇ ਅਹ ਵੀ ਉਹਨੇ ਸਾਨੂੰ ਬਹੁਤ ਜ਼ਿਆਦਾ ਸਾਡੀ ਪ੍ਰੈਕਟਿਸ ਵੀ ਕਰਾਈ ਹੈ ਸਾਰੇ ਪਲੇਅਰਾਂ ਦੀ, ਬਹੁਤ ਉਹਨੇ ਹੀਰੇ ਤਲਾਸ਼ੇ ਆ ਤੇ ਬਹੁਤ ਰਿਸਪੈਕਟ ਆ ਬੂਟੇ ਬਾਈ ਲਈ। ਤੇ ਹੋਰ ਬਾਈ ਫਿਰ ਦੂਜੇ ਹੋਰ ਫਿਰ ਇਹ ਇਹਨਾਂ ਦੀ ਪੂਰੀ ਸਪੋਰਟ ਸੀ ਤੈਨੂੰ ਹੈਂ?
ਹਾਂ, ਇਹ ਬਹੁਤ ਵਧੀਆ ਆਪਣਾ ਕਦਰ ਕਦਰ ਹੀ ਮੋਹ ਪਿਆਰ ਕਰਦੇ ਰਹੋ।
ਅੱਛਾ ਅੱਛਾ ਅੱਛਾ।
ਤੇ ਗਈ ਹੁਣ ਬੂਟੇ ਹੁਣ ਕਹੀ ਨਹੀਂ ਆਉਣਾ ਫਿਰ ਗਰਾਊਂਡ ਨੂੰ ਨਹੀਂ ਆਉਣਾ, ਬੂਟੇ ਮੇਰੇ ਗੱਗੀ ਬਾਈ ਨੇ ਘਰੇ ਜਾਣਾ, ਘਰੋਂ ਕੱਟ ਕੇ ਲੈ ਕੇ ਆਉਣਾ ਬਾਈ ਤਾਂ।
ਹਾਂ, ਲੈ ਕੇ ਆਉਂਦੇ ਰਿਹਾ ਤੈਨੂੰ ਹਨਾ।
ਹਾਂ ਹਾਂ ਹਾਂ।
ਵੀ ਉਦੋਂ ਇੱਕ ਗੱਲ ਹੋਰ ਆ ਹੀਰੋ, ਜਿਵੇਂ ਤੇਰੇ ਮਾਰ ਵੀ ਹੁੰਦਾ ਸੀ ਬੂਟਾ ਤੇ ਬਾਈ ਗੱਗੀ, ਤੂੰ ਗੁੱਸਾ ਨਹੀਂ ਕਰਦਾ ਸੀ ਨਾ?
ਹਾਂਜੀ, ਆਪਾਂ ਅੱਜ ਗੁੱਸਾ ਨਹੀਂ, ਬੰਦੇ ਪਿਓ ਨੂੰ ਅੱਜ ਕਰਦੇ ਬਾਈ।
ਆਹ ਗੱਲ ਹੀਰੋ ਨੇ ਸਹੀ ਗੱਲ ਕਹੀ ਆ। ਹੁਣ ਜੇ ਕਿਸੇ ਜਵਾਕ ਨੂੰ ਮਾੜਾ ਜਿਹਾ ਘੂਰ ਵੀ ਦਿੰਦੇ ਆ ਨਾ, ਉਦੋਂ ਘਰ ਦੇ ਵੀ ਹੀਰੋ ਦੇ ਮਗਰ ਐਡੀ ਸਪੋਰਟ ਸੀ, ਹੀਰੋ ਦਾ ਦਾਦਾ ਮਗਰ ਆਉਂਦਾ ਹੁੰਦਾ ਸੀ ਜੇ ਕੋਈ ਗਲਤੀ ਕਰਦਾ ਸੀਗਾ ਵੀ ਹੀਰੋ ਨੇ ਗਲਤੀ ਕੀਤੀ ਆ।
ਹਾਂ। ਹਾਂਜੀ।
ਘਰ ਦੇ ਬੇਸ਼ੱਕ ਨਹੀਂ ਕੋਈ ਕਹਿੰਦੇ ਬਾਈ ਗੱਗੀ ਦੇ ਬੂਟਾ ਦੇ ਮਾਰਨ ਦਾ ਇਹ ਬੰਦਾ ਮੈਂ ਕਦੇ ਗੁੱਸੇ ਹੁੰਦਾ ਨਹੀਂ ਦੇਖਿਆ, ਨਹੀਂ ਇਹ ਉਹ ਇਹ ਵੀ ਨਹੀਂ ਕਮਾਉਂਦਾ ਕਿਸੇ ਤੋਂ, ਵੀ ਐਦਾਂ ਦਾ ਇਨਸਾਨ ਆ ਹੀਰੋ, ਵੀ ਇਹਨੂੰ ਕੋਈ ਉਹ ਕਹਦੇ ਐ ਨਹੀਂ ਪਤਾ ਇਹਦਾ ਗਲ ਪੈ ਜਾਵੇ।
ਹਾਂ, ਹਾਂਜੀ ਸਹੀ ਹੈ ਸਹੀ।
ਠੀਕ ਹੈ ਕਿ ਨਹੀਂ ਹੀਰੋ? ਤੇ <clears throat> ਬਿਲਕੁਲ ਸਹੀ ਹੈ ਨਾ?
ਹਾਂ, ਸਹੀ ਹੈ।
ਤੇ ਹੀਰੋ ਫਿਰ ਹੋਰ ਕੋਈ ਯਾਦਗਾਰੀ ਮੈਚ ਦੱਸ।
ਯਾਰ ਇਹ ਜਿਹੜਾ ਭਾਈ ਚੰਦ ਪ੍ਰੇਮ ਇੱਥੇ ਮੈਂ ਵੀ ਬਹੁਤ ਜ਼ਹਿਰੀ ਕੀ ਕਰਾਲੇ ਭਾਈ ਦੀ ਭੀੜੀ ਬਹੁਤ ਸਾਰਾ ਜਾਪੀ ਹੁੰਦਾ ਸੀ।
ਅੱਛਾ।
ਸਾਤ ਦੋ ਸੱਤ ਟਾਈਮ ਮੈਂ ਵੀ ਇਕੱਲੇ ਨੇ, ਹਾਂ ਮੈਂ ਵੀ ਇਕੱਲੇ ਨੇ ਪਾਤੀਆਂ।
ਹਾਂ, ਵੀਰੀ ਕਰਾਲੇ ਵਾਲਾ। ਹਾਂ, ਬਾਰੂ ਬਾਈ ਆਪਣਾ।
ਹਾਂ, ਮਹਿੰਕੀ ਦੀ ਫਾਲਾ ਦੀ ਜਾਨੀ ਮੈਨੂੰ ਫੜਿਆ ਗਿਆ ਜੀ ਡੇਢ ਪੈ ਬਾ- ਹਾਂ, ਆਹ ਟਾਈਮ ਮੇਰੀ ਪਹਿਲੀ ਆ ਗਈ, ਮਗ ਅੱਧਾ ਸਾਲ ਉੱਤੇ ਹੋ ਗਿਆ ਪਹਿਲੀ ਉਹਦੀ, ਮਗਰ ਭੀੜੀ ਆ ਗਈ, ਅੱਧੇ ਪੈਂ ਤੇ ਭੀੜੀ ਹੁਣ ਜਿੱਤ ਗਏ।
ਹਾਂ। ਅੱਛਾ, ਬਹੁਤ ਤਗੜੀ ਟੀਮ ਸੀ ਕਰਾਲੇ ਦੀ ਹਨਾ। ਹੂੰ। ਹੀਰੋ ਹੋਰ ਫਿਰ ਲੜਾਈ ਲੜੂਈ ਦੱਸ ਕੋਈ ਜਿਹੜੀ ਤੂੰ ਕਦੇ।
ਆਈ ਭਾਈ ਕਿਹੜਾ ਜੀ ਹੁਣ ਚੱਲੀ ਜਾਵੇ ਮੈਂ ਚੱਲੀ ਜਾਵੇ।
ਹਾਂ।
ਇੱਥੇ ਚ- ਇੱਥੇ ਆਹ ਚੰਦ ਪੁਰਾਣੇ ਸਾਡਾ ਕਰੋੜ ਕਰੋੜ ਮੈਚ ਸੁਣੀ ਹੁਣ।
ਹੂੰ। ਅੱਛਾ।
ਸਾਡਾ ਵੀਹ ਪੰਜ ਦਾ ਵੀਹ ਟਾਈਮ ਸੀ।
ਹਾਂ।
ਸਾਡਾ ਰੌਲਾ ਪੈ ਗਿਆ, ਪੰਜ ਕੁ ਮਿੰਟ ਟਾਈਮ ਰਹਿੰਦਾ ਸੀ।
ਹਾਂ ਹਾਂ।
ਜਾਣੀ ਮੁੱਕੇ ਮੁੱਕੀ ਥੱਪੜ ਬਹੁਤ ਜਾਣੀ ਜ਼ਿਆਦਾ ਚੱਲੀ। ਫਿਰ ਉਹਦੇ ਵਿੱਚੋਂ ਕੀ
ਕੀ ਕੀ ਹੁੰਦਾ- ਕੀ ਗੱਲ ਹੋ ਗਈ ਸੀ?
ਉਹ ਵੀ ਬਸ ਪੈਰ ਪਿੱਛੇ ਰੌਲਾ ਪੈ ਗਿਆ ਜੀ, ਚਾਰ ਦੇ ਮੈਚ ਪਿੱਛੇ।
ਉਹ ਤੇ ਵੀ ਥਰਾਜ ਵੀ ਤੂੰ ਕਰਤਾ ਸੀ ਕੰਮ ਤਾਂ।
ਹਾਂਜੀ ਹਾਂਜੀ।
ਹੈਂ, ਥਰਾਜ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਮੈਚ ਚੱਲੀ ਜਾਵੇ ਤੁਹਾਡਾ ਚੱਲਦੀ ਕੰਡਿਆਲ ਨਾਲ ਮੈਚ, ਸੀਤਾ ਰੇਡਰ ਹੁੰਦੇ ਜਦੋਂ, ਤੇਰੇ ਜਾਫੀ ਦੀ ਸੀਪਾ ਸੀ ਆਪਣੇ ਪਿੰਡ ਵਾਲਾ, ਜਿਹਦੀ ਬੂਟਾਂ ਦੀ ਦੁਕਾਨ ਆ, ਕੈਪ ਸੀਗਾ, ਸਿੰਦਰੀ ਸੀਗਾ ਮੈਨੂੰ ਲੱਗਦਾ ਹਨਾ।
ਹਾਂ। ਕੈਬ ਹਾਂ। ਹਾਂਜੀ ਹਾਂਜੀ।
ਉਦੋਂ ਕਦੇ ਰੈਫਰੀ ਨੇ ਪੈਂਟ ਗੱਲ ਦਿੱਤਾ, ਤੂੰ ਰੈਫਰੀ ਨੇ ਛੱਡਤੀ।
ਹਾਂਜੀ ਹਾਂ, ਲੈ ਵੀ ਉਹ ਹਾਂ ਆਏ ਬ- ਮੇਰੇ ਬੱਜੀ ਬਹੁਤ ਜ਼ੋਰ ਨਾਲ।
ਐ ਉਹ ਗਲਤ ਸੀ ਨਾ ਤੇਰੀ ਗੱਲ ਐ ਰੈਫਰੀ ਐ
ਹਾਂ। ਉਹ ਯਾਰ ਹੁਣ ਅ- ਜਿ- ਜਿੱਤਿਆ ਮੈਂ ਸੁੱਕੇ ਹਰਾ ਦੇ ਭਰਾ ਯਾਰ ਤੂੰ ਵੀ ਸੁਣਾ।
ਭਰਾ ਠੀਕ ਆ, ਪਰ ਚਲੋ ਠੀਕ ਆ ਉਹ, ਪਰ ਗਲਤ ਗੱਲ ਸੀਗੀ ਹਨਾ। ਤੇ ਇੱਕ ਵਾਰੀ ਕਹਿੰਦਾ ਮੱਲਿਆਂ ਨੇ ਤੁਹਾਡਾ ਕੀ ਚੱਕਰ ਚੱਲ ਗਿਆ ਜੀ ਸੇਖੇ ਦੀ ਟੀਮ ਨਾਲ?
ਛੇ ਕਰੀ ਮੈਂ ਯਾਰ ਜਿੱਤੀ ਆ ਜਿੱਤੀ ਆ, ਮੈਂ ਮੂੰਹ ਤੇ ਪਾ ਛੇ ਸੱਤ ਕੋਟੇ ਪਾ ਫੜਨ ਗਿਆ, ਮੂੰਹ ਤੇ ਦੱਸਿਆ ਉਹ ਜਾਫੀ ਅੱਕ ਕੇ ਮੈਨੂੰ ਵੀ ਭੱਜਣ ਨੀ ਦਿੱਤਾ। ਆਪਾਂ ਤੈਨੂੰ ਪਤਾ ਦੋ ਦਸ
ਦਰਦ ਕੋ ਸੱਚ ਬੋਲਦਾ ਬੰਦਾ, ਮੈਨੂੰ ਭੱਜਣ ਨਹੀਂ ਦਿੱਤਾ ਕਰ ਨਹੀਂ, ਅਗਲਾ ਕਹਿੰਦਾ ਯਾਰ ਮੈਂ ਤਾਂ ਬਹੁਤ ਪੈਂਟ ਲਏ ਆ। ਜਦੋਂ ਜੇ ਰੇਡਾਂ ਪਾਈਆਂ ਤਾਂ ਜੱਫੇ ਵੀ ਲੱਗਿਆ ਕਿ ਨਹੀਂ?
ਜਾਂ ਫਿਰ ਰੇਡਾਂ ਪਰ
ਜੇ ਖੇਡਾਂਗੇ ਤੇ ਗਰਾਊਂਡ 'ਚ ਆਵਾਂਗੇ ਤਾਂ ਜੱਫੇ ਵੀ ਲੱਗਣਗੇ।
ਬਈ ਉਹ ਆਪਣੇ ਪੈਣੇ ਹੋਰ।
ਤੇ ਇਹ ਇਹਨੇ ਬਈ ਬਹੁਤ ਨੱਚਿਆ ਮੱਲਿਆਂ ਨੇ, ਬਹੁਤ ਤਕੜਾ ਮੈਚ ਲੱਗਿਆ। ਉਹ ਉਹ ਮੈਚ ਦਿਲ ਛੱਡ ਗਏ ਜੀ ਬੰਦੇ, ਉਹ ਉਹ ਕਹਿੰਦੇ ਵੀ ਹਾਰ ਗਏ ਜੀ ਤਾਂ ਹੀਰੋ ਨੱਚਣ ਹੀ ਵਾਲਾ ਲੱਗਿਆ, ਉਹ ਅੱਕ ਗਏ, ਫਿਰ ਮੈਚ ਹਾਰ ਗਈ ਤੁਸੀਂ ਹਨਾ।
ਹਾਂ ਹਾਂ। ਹਾਂ ਦੇ ਤਾਂ ਤੇ ਪਤਾ।
ਤੇ ਮੱਲਿਆਣੇ ਦੀ ਟੀਮ ਜਿਹੜੀ ਜਿਹੜਾ ਗੁਰਪ੍ਰੀਤ ਹੋਣੀ ਹੁੰਦੀ ਤੁਹਾਡੇ ਸੀਨੀਅਰ ਸੀਗੇ ਤੁਹਾਡੇ ਬਰਾਬਰ ਦੇ?
ਹਾਂਜੀ, ਮੈਂ ਮੈਂ- ਨਹੀਂ, ਗੁਰਪ੍ਰੀਤ ਪਰ ਸੀਨੀਅਰ ਹੁੰਦੇ।
ਉਹਨਾਂ ਨਾਲ ਮੈਚ ਮੂਚ ਲੱਗਦਾ ਹੁੰਦਾ ਕਿ ਨਹੀਂ?
ਗੁਰਪ੍ਰੀਤ ਮੈਂ ਅ- ਮੇਰੇ ਮੈਂ ਨਹੀਂ ਲੱਗੇ, ਸਭ ਨੂੰ ਲੱਗੇ। ਬਈ ਮੈਂ ਗੁਰਪ੍ਰੀਤ ਨੂੰ ਇੱਕ ਦੋ ਮੈਚ ਖੇਡਣ ਗਿਆ, ਵਧੀਆ ਕਬੱਡੀ ਪਾਉਂਦੇ ਗੁਰਪ੍ਰੀਤ ਨਾਲ। ਇੱਕ ਨੂੰ ਘੋਲ ਕੇ ਖੇਡਿਆ ਸੀ, ਇੱਕ ਨੂੰ ਮੈਂ ਹੋਰ ਨਹੀਂ ਕਿਤੇ ਖੇਡਿਆ ਸੀ।
ਅੱਛਾ
ਗੁਰਪ੍ਰੀਤ ਨਾਲ ਵਧੀਆ ਦੋ ਤਿੰਨ ਮੈਚ ਖੇਡਿਆ, ਪਰ ਫੋਨ ਤੇ ਪੰਜ।
ਅੱਛਾ ਅੱਛਾ ਅੱਛਾ। ਹੀਰੋ ਇੱਕ ਫਿਰ ਤੂੰ ਦੂਜਾ ਆਪਣਾ ਹਿੰਮਤਪੁਰੇ ਚਾਲੀ ਸਾਲੇ ਮੈਚਾਂ 'ਚ ਬੜਾ ਫਿਰਦੇ ਤੈਨੂੰ।
ਹਾਂਜੀ, ਉਹ ਤੇ ਮੇਰੀ ਭੂਆ ਦੀ ਕੁੜੀ ਦਾ ਸਮਾਨ ਛੱਡਣ ਗਏ, ਹਾਂ, ਵਿਆਹ ਵਿਆਹ ਵਾ ਤੇ ਤੇ ਇਹ ਆਉਣਾ ਮੈਂ ਪਿਆ, ਕਹਿੰਦਾ ਖੇਡ, ਇਹ ਕਹਿੰਦਾ ਚੱਲ ਚਾਲੀ ਸਾਲ ਦਾ ਖੇਡ ਲੈ।
ਮੈਰਿਜ ਸੀ। ਅੱਛਾ ਅੱਛਾ, ਸਮਾਨ ਛੱਡਣ ਗਈ। ਆਪਣਾ ਲੋਪੋ ਵਾਲਾ ਕਮੈਂਟੇਟਰ। ਅੱਛਾ, ਇਹਨੇ ਬਾੜਤਾ ਤੈਨੂੰ ਹਨਾ?
ਹਾਂ, ਇਹਨੇ ਬਾਤਾ ਉਹ ਮੇਰਾ, ਮੈਂ ਨਾ ਬੁਗਰੂ ਪੈ ਗਿਆ ਤੇਜ਼ੀ ਨਾਲ ਬਾਹਲਾ, ਉਹ ਪਾ ਮੈਂ ਮੈਂ ਤਾਂ ਪਿਆ ਮੈਂ ਖੁੱਚ ਭਰੂੰਗਾ ਬਲ ਫਿਰ ਉਹਨੇ ਸਾਲ ਮੇਰੇ ਜਾਨ ਵਧੀਆ ਮੈਨੂੰ ਪਾਸੇ ਕਰਦਾ ਪਾ ਥੋੜਾ ਕਰਦੇ।
ਪਰ ਤੇਰਾ ਕਰਤਾ ਉਹਨੇ ਗੇਂਦ ਵਾਂਗੂ ਮਾਰਿਆ ਤੈਨੂੰ।
ਆਹੋ ਗੇਰ।
ਕਹਿੰਦਾ ਹੋ ਗੇਂਦ ਵਾਂਗੂ ਦੋ ਐਡਾ ਪਿਆ ਤੂੰ ਬੁਗਲੇ ਨੂੰ।
ਹਾਂ, ਦੋ ਰੁਪਇਆ ਫੜਨ ਗਿਆ।
ਬੜਾ ਨਹੀਂ ਗਿਆ ਬੁਗਲਾ। ਹੋਰ ਤਾਂ ਕੋਈ ਛੱਡਿਆ ਨਹੀਂ ਬੁਗਲੇ ਚ ਜਾਨ ਵੱਧ ਸੀ ਫਿਰ ਕੀ ਚੱਕਰ ਹੈ?
ਜਾਨ ਬੜੀ ਪੁਰਾਣੀ ਪਾਪੀ ਪੁਰਾਣਾ ਪਾਪੀ ਮਿਹਨਤ ਬੜੀ ਕਰਦਾ ਹਾਂ।
ਵੀ ਮਿਹਨਤ ਕਹਿੰਦੇ ਬਾਹਲੀ ਕਰਦਾ ਬੁਗਲਾ ਹਨਾ। ਹੀਰੋ ਫਿਰ ਕੌਡੀ ਜਿਵੇਂ ਤੂੰ ਗਰਾਊਂਡ ਤੇ ਮਾਰ ਦਿੰਦੇ ਨਾ ਗੇੜਾ ਗੂੜਾ, ਕੀ ਚੱਕਰ ਆ ਵੀ ਕੀ ਆ?
ਗੇੜਾ ਹੋਇਆ ਘਰ ਦੀਆਂ ਬਜ਼ੁਰਗਾਂ ਸੁੱਕਿਆ ਕੰਮ ਧੰਦੇ ਵੀ ਜੀ ਕਰੇ ਕਿ ਹੁਣ ਦੀ ਜੀ ਕਰ ਵੀ ਖਾ ਕੇ ਵੀ ਖੇਡਣਾ ਵੀ।
ਹੂੰ ਅੱਛਾ, ਵੀ ਜੀ ਕਰਦਾ ਵੀ ਖੇਡ ਲਾਂਗੇ।
ਹਾਂ, ਵੀ ਖੇਡਣਾ ਵੀ ਹੈਗਾ ਹੈ ਤਾਂ ਤਾਂ ਹਾਂ।
ਅੱਛਾ।
ਹੁਣ ਮੈਂ ਘਰ ਦੀਆਂ ਟੈਨਸ਼ਨਾਂ, ਘਰ ਦੀਆਂ ਬਜ਼ੁਰਗਾਂ ਕੰਮ ਧੰਦੇ ਬਜ਼ੁਰਗਾਂ ਮਾਰਦੇ ਬੰਦੇ ਨੂੰ ਕਿਹਨੂੰ ਘਰ ਦੀਆਂ।
ਹੂੰ ਵੀ ਐ ਪੂਰੀ ਅੱਗ ਲੱਗਦੀ ਹੈ ਵੀ ਅੰਦਰ ਵੀ ਕਰ ਦੇਂਗਾ ਅਜੇ ਵੀ।
ਹਾਂ, ਫਿਰ ਮਿਹਨਤ ਮੁੱਲ ਲਾ ਕੇ ਖੇਡੀਏ ਕਰ ਦਾਂਗੇ।
ਘਰ ਦੀ ਮਜਬੂਰੀ ਦੀ ਗੱਲ ਕੀਤੀ ਹੈ ਹੀਰੋ ਕਿ ਬਈ ਬਹੁਤ ਵਧੀਆ ਫੈਮਿਲੀ ਤੋਂ ਆ ਨਾ, ਜਦੋਂ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਹਰੇਕ ਤੇ ਆਉਂਦੇ ਰਹਿੰਦੇ ਆ। ਹੀਰੋ ਇੱਕ ਮਿਹਨਤ ਮਜ਼ਦੂਰੀ ਕਰ ਰਿਹਾ ਇਸ ਵਕਤ ਹਨਾ, ਵੀ ਜਿਹੜੀ ਗੱਲ ਸੱਚੀ ਆਪਾਂ ਦੱਸਾਂਗੇ ਵੀ ਜੇ ਕੋਈ ਆਪਣਾ ਯਾਰ ਬੰਦਾ ਪੁਰਾਣਾ ਸਮਝਦਾ ਤਾਂ ਯਾਰ ਇਹਦੀ ਬਾਂਹ ਜ਼ਰੂਰ ਫੜਿਓ ਯਾਰ ਹਨਾ, ਕੋਈ ਵੀਜ਼ਾ ਵੂਜਾ ਲਵਾ ਦਿਓ ਬਾਹਰ ਦਾ, ਜਾਂ ਕਿਤੇ ਇਹਦਾ ਗੇੜਾ ਗੂੜਾ ਕਢਾ ਦਿਓ ਬਈ ਕੈਨੇਡਾ ਅਮਰੀਕਾ ਦਾ ਹਨਾ, ਵੀ ਜੇ ਕੋਈ ਸਪਾਂਸਰ ਕਰਕੇ ਯਾਰ ਵੀ ਬੰਦਾ ਵਧੀਆ ਰੋਟੀ ਪੈ ਜਾਊਗਾ। ਖੇਤੀਬਾੜੀ ਕਰਦੇ ਚਲੋ ਚੋ ਘਾਟੇ ਵਾਧੇ ਪੈਂਦੇ ਰਹਿੰਦੇ, ਸਾਰਾ ਕੁਝ ਹੁੰਦਾ ਰਹਿੰਦਾ ਏ। ਹੁਣ ਹੀਰੋ ਮੋਗੇ ਲੱਗਿਆ ਹੋਇਆ ਇੱਕ ਹਨਾ, ਫੈਕਟਰੀ ਵਾਂਗੂ ਆ ਜਿੱਦਾਂ ਕਹ ਲਓ ਵੀ ਉੱਥੇ ਮਿਹਨਤ ਮਜ਼ਦੂਰੀ ਵਾਲਾ ਕੰਮ ਕਰਦਾ, ਐਡਾ ਕੁ ਮਿਹਨਤੀ ਬੰਦਾ ਹੈ ਨਾ, ਸਾਰਾ ਘਰ ਘਰ ਇਹ ਪਰਿਵਾਰ ਇਹੀ ਚਲਾ ਰਿਹਾ ਬੰਦਾ। ਤੇ ਵੀ ਜਿਵੇਂ ਕਹ ਲਾ ਵੀ ਕੌਡੀ ਵਧੀਆ ਖੇਡਿਆ, ਹੁਣ ਮਿਹਨਤ ਵੀ ਐਂ ਨੀਗਾ ਵੀ ਕਿਸੇ ਮੂਹਰੇ ਹੱਥ ਅੜਦਾ ਜਾਂ ਕੋਈ ਗੱਲ ਹੋਰ ਆ ਹਨਾ, ਵੀ ਪੂਰੀ ਹਜੇ ਵੀ ਆਦੀ ਤੇਜ਼ ਨਹੀਂ ਵੀ ਕਿਵੇਂ ਹੀਰੋ ਫਿਰ ਕੰਮ ਉੱਥੇ
ਕੰਮ ਤੇ ਮੇਰਾ ਪੰਜਾਹ ਕਿੱਲੇ ਬੁਰੀ ਹੈ।
ਪੰਜਾਹ ਕਿੱਲੋ ਦੀ ਬੋਰੀ ਆ ਤੇ ਕਿੰਨੀਆਂ ਚੱਕ ਲੈਣਾ ਏ?
ਹਾਂ, ਸਾਰੀ ਦਿਹਾੜੀ ਸੁਬਾਹ ਸੁਬਾਹ ਨੌ ਵਜੇ ਤੋਂ ਸ਼ਾਮ ਦੇ ਸਾਢੇ ਛੇ ਕੋਈ ਗੱਲ ਨਾ ਵੱਜੇ ਵੇਲਾ ਏਦਾਂ ਵੇਲਾ ਕੋਈ ਕੰਮ ਦੀ ਕੋਈ ਚੱਕ ਨਹੀਂ ਯਾਰ।
ਵੀ ਸਵਾ ਨੌ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਬੋਰੀਆਂ, ਸਾਢੇ ਛੇ ਤੱਕ ਵੀ ਬੋਰੀਆਂ।
ਨਹੀਂ, ਸਾ ਸਾਢੇ ਛੇ ਤੇ ਸਾਰੇ। ਹਾਂ, ਬੋਲੋ ਪਿਆ ਕਰੇ ਕੋਈ ਚੱਕ ਨਹੀਂ ਕਰੇ ਉਧਰੋਂ ਗੱਡੀ ਕਰੇ ਉਧਰੋਂ, ਕੋਈ ਕੰਮ ਦੀ ਕੋਈ ਚੱਕਰ ਨਹੀਂ। ਬਸ ਇਹਨੂੰ ਬੰਦਾ ਪੈਸਾ ਕੰਮ ਕਰਾਉਣਾ ਜ਼ਰੂਰੀ ਨਹੀਂ, ਬੰਦਾ ਜੀ ਕਿਹਦਾ ਕਰਦਾ ਏਦਾਂ ਕੰਮ ਕਰਨਾ।
ਹੀਰੋ ਫਿਰ ਕਿੰਨੀਆਂ ਕੁ ਬੋਰੀਆਂ ਸਿਰ ਤੋਂ ਹੀ ਲੰਘ ਜਾਂਦੀਆਂ ਹੋਣਗੀਆਂ?
ਬੋਲੀ ਵੀ ਹੁਣ ਚਾਰ ਚਾਰ ਪੰਜ ਪੰਜ ਸੌ ਲੰਘੇ, ਸਾਢੇ ਚਾਰ ਸੌ, ਤਿੰਨ ਸੌ, ਢਾਈ ਸੌ, ਦੋ ਸੌ, ਦੋ ਸੌ ਬੋਰੀ ਬੋਰੀਆਂ ਵੀਹ ਚੱਕਣੇ ਓਕੇ ਗਰਮੀ 'ਚ।
ਅੱਛਾ ਯਾਰ।
ਹਾਂ।
ਤੇ ਹੀਰੋ ਇੱਕ ਵਾਰੀ ਸਾਨੂੰ ਕੋਈ ਬੰਦਾ ਮਿਲਿਆ, ਕਹਿੰਦੇ ਵੀ ਅਹ ਮੈਨੂੰ ਤੇ ਆਪਣੇ ਨੂੰ ਕਹਿੰਦੇ ਵੀ ਤੁਹਾਡੇ ਪਿੰਡ ਦਾ ਇੱਕ ਹੀਰੋ ਹੁੰਦਾ ਸੀਗਾ, ਕਹਿੰਦਾ ਵੀ ਹੁਣ ਤਾਂ ਸਟਾਰ ਬਣ ਗਿਆ ਹੋਊਗਾ, ਤੇ ਭਾਰ ਭੂਰ ਕਾਹਤੋਂ ਨਹੀਂ ਬਣਾਇਆ ਵੀ ਭਾਰ ਵਧਾ ਕੇ ਓਪਨ ਖੇਡਦਾ?
ਭਾਰ ਬਸ ਭਾਰ ਬਸ ਗੌਰ ਨੀ ਕੀਤੀ ਯਾਰ ਘਰ ਦੀਆਂ, ਉਹਨੂੰ ਐ ਪਤਾ ਨੀ ਵਿਆਹ ਦਿਨ ਆ ਜਾਣੇ ਆ, ਉਹਨੂੰ ਖੇਤੀ ਖੂਤੀ ਦਾ ਕੰਮ ਆਪਦਾ ਘਰੇ ਵਧੀਆ ਸੈੱਟ, ਹਾਂ ਚੰਗਾ ਵੀ ਏਦਾਂ ਬੰਦੇ ਨੂੰ ਪਤਾ ਹੁੰਦਾ ਏਦਾਂ।
ਚੰਗਾ ਸੀ ਹਨਾ। ਹੂੰ ਜੇ ਕਿਤੇ ਭਾਰ ਭੂਰ ਵਧਾ ਕੇ ਹੀਰੋ ਓਪਨ ਖੇਡਦਾ ਹੁੰਦਾ ਤਾਂ ਬਹੁਤ ਚੜਾਈ ਹੋਣੀ ਸੀ ਯਾਰ।
ਹਾਂ, ਉਹਨੂੰ ਬਾਕੀ ਯਾਰ ਕੱਲਾ ਬਾਈ ਉਹਨੂੰ ਬੜਾ ਭਾਵ ਕੀਤਾ ਨੀ ਬਾਈ ਗੱਗੀ ਨੇ ਬਹੁਤ ਜ਼ਿਆਦਾ ਕਿਹਾ, ਕਹਿੰਦਾ ਭਾਵ ਦਾ ਮੇਰੀ ਜ਼ਿੰਮੇਵਾਰੀ ਹੈ।
ਹੂੰ ਇੱਕ ਤੇਰੇ ਸੱਟ ਵੀ ਲੱਗ ਗਈ ਹਨਾ, ਤੇ ਹੀਰੋ ਐਡਾ ਦਾ ਸਰੀਰ ਆ ਹੀਰੋ ਦਾ, ਟਰੈਕਟਰ ਉੱਤੋਂ ਦੀ ਲੰਘ ਗਿਆ ਹੀਰੋ ਦੇ, ਤੇ ਬਹੁਤ ਟਾਈਮ ਕਿੱਕ ਜੀ ਮਾਰਦਾ ਰਿਹਾ।
ਹਾਂ, ਇੱਕ ਸੱਤ ਲੱਗੇ ਹਾਂ। ਹਾਂ ਹਾਂ।
ਕਿੱਕ ਜੀ ਦਾ ਕੀ ਚੱਕਰ ਸੀਗਾ?
ਕਿ ਕਾ ਚੀਜ਼ਾਂ ਲੈਣਾ ਚਾਹੁੰਦੇ ਤੋਂ ਕਿ ਕੀ ਮਾਰਦੇ ਤੇ ਸੱਤ ਹੋਏ।
ਹਾਂ।
ਹੀਰੋ ਯਾਰ ਜਿੰਦਾ ਦਿਲ ਬੰਦਾ, ਸਹੁੰ ਲੱਗੇ ਕਿਤੇ ਦੁਖੀ ਹੋਈਏ ਹੀਰੋ ਮਿਲ ਜੇ ਤੇ ਮਨ ਖੁਸ਼ ਹੋ ਜਾਂਦਾ। ਅਸੀਂ ਕਿਤੇ ਘੁੰਮਣ ਵੀ ਜਾਂਦੇ ਆ ਤਾਂ ਜਾਂ ਕਿਤੇ ਮਹਾਰਾਜ ਦੇ ਦਰਸ਼ਨ ਵੀ ਕਰ ਜਾਂਦੇ ਆ ਤੇ ਨਾਲ ਜਾਂਦਾ ਹੀਰੋ। ਹਜ਼ੂਰ ਸਾਹਿਬ ਘੁਮਾ ਦਿਆ ਸੀ, ਉਦੋਂ ਕੀ ਗੱਲ ਹੋ ਗਈ ਜੀ?
ਉਹ ਬਸ ਮੈਂ ਚਲੋ ਤੁਸੀਂ ਸੁੱਕਾ ਹੁਣ ਚੱਟ ਜਾਵੇ ਬਾਬੇ ਦੀ ਬਾਣੀ ਸੁਣਨੀ ਆ, ਮੈਂ ਕਿਹਾ ਮੈਂ ਪੈਣਾ ਜਾ ਕੇ।
ਅੱਛਾ।
ਉਹ ਤਾਂ ਪਾਣੀ ਸਵੀਰ ਲੱਗੀ ਮੈਨੂੰ ਮੈਨੂੰ ਪਤਾ ਲੱਗਿਆ। ਉਹਨੇ ਫਿਰ ਬਾਕੀ ਆ ਮੈਨੂੰ ਫੋਨ ਲਾ ਕੇ ਨਾ ਤੁਹਾਡਾ ਕੋਈ ਬੰਦਾ ਥੋੜਾ ਸਹਾਰਾ ਵੀ ਸਾਡੇ ਕੋਲ ਖੜਾ ਵੀ ਉਹ ਆ ਕੇ ਲੈ ਜਾਓ।
ਸਹੀ ਗੱਲ ਆ, ਸਹੀ ਗੱਲ ਆ। ਇੱਕ ਤਾਂ ਮੰਜ਼ਿਲ ਤੇ ਆਪਣੀ ਸਤਾਰਵੀਂ ਅਠਾਰਵੀਂ ਤੇ ਸੀ ਨਾ ਕਮਰਾ, ਹੀਰੋ ਨੂੰ ਪਤਾ ਨੀ ਲੱਗੇ ਵੀ ਜਾਣਾ ਕਿੱਧਰ ਆ।
ਹਾਂ, ਐਦਾਂ ਪਤਾ ਨਹੀਂ। ਹਾਂ
ਹੀਰੋ ਘੁਮਾ ਗਿਆ। ਮੈਂ ਤਾਂ ਦਰਸ਼ਨ ਕਰਨ ਉੱਠ ਕੇ, ਮੈਂ ਤੇ ਲੱਕੀ ਸੀਗਾ, ਅਸੀਂ ਕਿਹਾ ਵੀ ਅਸੀਂ ਤਾਂ ਦਰਸ਼ਨ ਕਰਕੇ ਵੀ ਵੀ ਦਸ ਮਿੰਟ ਸਿਮਰਨ ਕਰਕੇ ਆਵਾਂਗੇ। ਹੀਰੋ ਕਹਿੰਦਾ ਮੈਂ ਜਾਣਾ, ਤੇ ਹੀਰੋ ਮੁੜ ਗਿਆ। ਉੱਤੇ ਕਿਸੇ ਨੇ ਫੋਨ ਕਰਕੇ ਦੱਸਿਆ ਵੀ, ਅਹ, ਵੀ ਅਮਣੇ ਨੂੰ ਵੀ ਐਂ ਕਰਕੇ ਵੀ ਬੰਦਾ ਲੈ ਕੇ ਜਾਓ, ਫਿਰ ਉਹ ਲੈ ਕੇ ਆਏ। ਕਿਵੇਂ ਰਿਹਾ ਸੀ ਫਿਰ ਟੂਰ? ਬਹੁਤ ਵਧੀਆ ਹੀਰੋ, ਹੈਨਾ?
ਤੂੰ ਬਹੁਤ ਵਧੀਆ। ਹਾਂ, ਬਹੁਤ ਇਹ ਤੇ ਬਹੁਤ ਜੀ ਕੀਤਾ ਮੈਂ ਮੰਨਿਆ ਨਹੀਂ ਯਾਰ।
ਬਹੁਤ ਮਹਾਰਾਜ ਦੀ ਕਿਰਪਾ। ਕੋਈ ਨਹੀਂ, ਅਗਲੇ ਸਾਲ ਚੱਲਾਂਗੇ, ਹੈਨਾ?
ਹਾਂ, ਗਾਂ ਸੌਖੇ ਸਰਦੀ। ਹਾਂ।
ਰੋਕੀ ਮਾੜਾ ਜਿਹਾ, ਹੋਰ ਕੋ ਪੁੱਛਣਾ ਬਈ? ਮੇਰਾ ਵੱਡਾ ਭਰਾ ਏ, ਮੇਰਾ ਬਹੁਤ ਜ਼ਿਆਦਾ ਪਿਆਰ ਆ, ਪਰ ਇਹ ਇਹ ਮੈਂ ਇਹ ਚਾਹੂੰਗਾ ਵੀ ਹੀਰੋ ਦੀ ਆਪਾਂ ਹੈਲਪ ਕਰ ਸਕੀਏ ਨਾ, ਪਰ ਇਹ ਹੀਰੋ ਨਹੀਂ ਕਹਿ ਰਿਹਾ ਹੈਗਾ, ਹਨਾ। ਇਹ ਮੇਰੇ ਦਿਲ ਦੀ ਤਮੰਨਾ ਸੀਗੀ ਵੀ ਮੈਂ ਵੀ ਆਪਣੇ ਯਾਰਾਂ ਮਿੱਤਰਾਂ ਨਾਲ, ਸਾਰਿਆਂ ਨਾਲ, ਜਿਹੜੇ ਮੇਰੇ ਪਿੰਡ ਦੇ ਸੀਨੀਅਰ ਪਲੇਅਰ ਆ ਜਾਂ ਜਿੱਦਾਂ ਵੀ ਹੈਗਾ, ਜਿਹੜੇ ਕਬੱਡੀ ਨਾਲ ਟੱਚ ਆ ਜਾਂ ਕੋਈ ਵੀ ਸਪੋਰਟਸ ਨਾਲ ਟੱਚ ਆ, ਉਹਨਾਂ ਨਾਲ ਮੈਂ ਗੱਲ ਕਰਾਂ ਬਈ ਇੱਥੇ ਯਾਰ ਬਹੁਤ ਔਖਾ ਹੈ, ਜਿੱਦਾਂ ਕਹ ਲਓ ਵੀ ਇਹਦੀ ਅਹ, ਜਿੱਦਾਂ ਦੇ ਘਰ ਦਾ ਗੁਜ਼ਾਰਾ ਮਿਹਨਤ ਮਜ਼ਦੂਰੀ ਕਰਦਾ ਬੰਦਾ ਹੁਣ, ਹਨਾ ਇਹ, ਤੇ ਵੀ ਪੰਜ ਸੱਤ ਹਜ਼ਾਰ ਰੁਪਇਆ ਮਿਲਦਾ ਮੈਨੂੰ ਲੱਗਦਾ ਜਿੱਥੇ ਇਹ ਲੱਗਿਆ ਵਾ, ਹਨਾ। ਵੀ ਕੋਈ ਬੰਦਾ ਯਾਰ ਆਪਣੇ ਪਿੰਡ ਦਾ ਹੋਵੇ ਜਾਂ ਕੋਈ ਬਾਹਰਲਾ ਆਪਣਾ ਕੋਈ ਸੱਜਣ ਹੋਵੇ ਯਾਰ, ਇਹਦਾ ਕੋਈ ਸਪਾਂਸਰ ਕਰਕੇ ਜਿੱਦਾਂ ਯਾਰ ਵੀ ਅਹ, ਆਸਟ੍ਰੇਲੀਆ ਜਾਂ ਕੈਨੇਡਾ ਹੋਵੇ ਜਾਂ ਕਿਤੇ ਵੀ ਯਾਰ, ਵੀ ਜਾਂ ਕੋਈ ਜਿੱਦਾਂ ਦੀ ਵੀ ਕੰਟਰੀ 'ਚ ਹੋਵੇ ਯਾਰ, ਇਹਨੂੰ ਵੀ ਕਰਕੇ ਵੀ ਇਹਦਾ ਆਪਾਂ ਕਰਵਾ ਦਈਏ, ਤਾਂ ਉੱਥੇ ਇਹਨੇ ਆਪਦੀ ਮਿਹਨਤ ਮਜ਼ਦੂਰੀ ਕਰਨੀ, ਵੀ ਕਿਸੇ ਤੇ ਡਿਪੈਂਡ ਨਹੀਂਗਾ, ਕੋਈ ਨਸ਼ੇ ਪੱਤੇ ਦਾ ਇਹਨੂੰ ਬੰਦੇ ਨੂੰ ਇੱਕ ਪੈਸੇ ਦਾ ਬਿੱਲ ਨਹੀਂ, ਉਹ ਆਪਣੀ ਗਾਰੰਟੀ ਹੋਊਗੀ, ਜਾਂ ਕੋਈ ਹੋਰ ਇਹਨੂੰ ਕੋਈ ਆਇਆ ਹੋਵੇ, ਸਾਫ ਸੁਥਰਾ ਬੰਦਾ ਏ। ਵੀ ਯਾਰ ਜੇ ਕੋਈ ਬੰਦਾ ਕਰ ਸਕਦਾ ਹੋਇਆ ਵੀ ਇਹਨੇ ਪਿੰਡ ਦਾ ਨਾਮ ਬਹੁਤ ਜ਼ਿਆਦਾ ਆਪਣੇ ਦਾ ਚਮਕਾਇਆ ਏ, ਵੀ ਜੇ ਆਪਾਂ ਇਹਦੀ ਸਪੋਰਟ ਕਰ ਦਾਂਗੇ ਤਾਂ ਵੀਰੇ ਥੋੜੇ ਜਿਹੇ ਨਾਲ ਕਹਿੰਦੇ ਹੁੰਦੇ ਅਹ, ਤਣਕੇ ਤਣਕੇ ਨਾਲ ਬਈ ਬੂੰਦ ਭਰ ਜਾਂਦੀ ਹੈ। ਕੋਈ ਇਹਦਾ ਵੀ ਆਪਣਾ ਪੇਪਰ ਉੱਪਰ ਕੋਈ ਬੰਦਾ ਇਹਦਾ ਕਰਦੇ ਯਾਰ ਇੱਧਰੋਂ, ਹਨਾ, ਵੀ ਆਪਣੇ ਵੀ ਇੱਧਰੋਂ ਯਾਰ ਭੱਜ ਦੌੜ ਕੇ ਅਸੀਂ ਇਹਦੇ ਪੇਪਰ ਵਰਕ ਸਾਰਾ ਕਰਵਾ ਦਾਂਗੇ। ਵੀ ਪੈਸੇ ਦੀ ਇਹ ਮਦਦ ਨਹੀਂ ਮੰਗ ਰਿਹਾਗਾ, ਕਿਉਂਕਿ ਮਿਹਨਤ ਵਾਲਾ ਬੰਦਾ ਏ, ਮਿਹਨਤੀ ਬੰਦਾ ਏ। ਬਸ ਆਪਾਂ ਇਹ ਚਾਹੁੰਦੇ ਆ ਵੀ ਯਾਰ ਜੇ ਬਾਹਰ ਜਾ ਜਾ ਕੇ ਕਿਤੇ ਚਲਾ ਜਾਊ, ਉੱਥੇ ਦੀ ਮਿਹਨਤ ਕਰੂਗਾ ਤਾਂ ਉਹਦੇ ਘਰ ਦੇ ਹਾਲਾਤ ਥੋੜੇ ਜਿਹੇ ਹੋਰ ਠੀਕ ਕਰ ਲੂਗਾ। ਤੇ ਬਾਕੀ ਜਿਉਂਦੇ ਵਸਦੇ ਰਹੋ। ਵੀਡੀਓ ਦੇਖਣ ਲਈ ਇਹੀ ਪਰਪਸ ਸੀ ਆਪਣਾ ਵੀਡੀਓ ਬਣਾਉਣ ਦਾ, ਤੇ ਇਹ- ਇਹੀ ਵੀ ਵਜ੍ਹਾ ਸੀਗੀ ਆਪਣੀ ਵੀ ਹੀਰੋ ਨੂੰ ਦਿਖਾਉਣ ਦਾ। ਬਾਕੀ ਜਿਹੜੇ ਫੈਨ ਆ ਜਿਹੜੇ ਪੁਰਾਣੇ ਇਹਦੇ ਹੀਰੋ ਦੇ, ਉਹ ਦੇਖਣਗੇ ਵੀ ਉਹਨੂੰ ਪੁਰਾਣੀ ਪੁਰਾਣੇ ਪਿੱਛੇ ਚਲੇ ਜਾਣਗੇ ਵੀਹ ਪੱਚੀ ਸਾਲ ਕਬੱਡੀ ਦੇ। ਤੇ ਧੰਨਵਾਦ ਮਿੱਤਰੋ ਵੀਡੀਓ ਨਾਲ ਜੁੜੇ ਰਹਿਣ ਲਈ, ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ ਜੀ।